ਜਿਹੜਾ ਕਿ 17 ਸਾਲ ਤੋਂ ਨਸ਼ਾ ਕਰ ਰਿਹਾ ਸੀ, ਚਿੱਟਾ, ਅਫੀਮ, ਗਾਂਜਾ, ਚਰਸ, ਸ਼ਰਾਬ, ਗੋਲੀਆਂ, ਟੀਕੇ, ਸਾਰਾ ਕੁਝ ਲੱਗਿਆ ਸੀ।
ਅੱਛਾ, ਤੁਸੀਂ ਬਹੁਤ ਸਿਰੇ ਦੇ ਨਸ਼ਿਆਂ ਦੇ ਨਾਂ ਲਏ ਨੇ ਜਿਹੜੇ ਛੁੱਟਦੇ ਨਹੀਂਗੇ, ਜਾਨ ਨਿਕਲ ਜਾਂਦੀ ਹੈ ਪਰ ਇਹ ਨਸ਼ੇ ਨਹੀਂ ਛੁੱਟਦੇ।
ਛੁੱਟਦੇ ਨਹੀਂ, ਪਰ ਮੈਂ ਪਰ ਕਿੰਨੇ ਚਿਰ 'ਚ ਛਡਵਾਏ ਨੇ? ਸਿਰਫ 15 ਦਿਨ ਦੇ ਵਿੱਚ।
ਇਹ ਪੋਸੀਬਲ ਹੈ ਕਿ ਚਿੱਟਾ 15 ਦਿਨ ਚ ਛੱਡਿਆ ਜਾਵੇ?
ਬਿਲਕੁਲ ਬਿਲਕੁਲ 15 ਦਿਨ ਦੇ ਵਿੱਚ ਛਡਵਾਏ ਨੇ। ਦਵਾਈ ਤੋਂ ਬਿਨਾਂ ਹੀ ਇਲਾਜ ਕੀਤਾ ਜਾਵੇ ਤਾਂ ਜ਼ਿਆਦਾ ਬੈਟਰ ਹੈ। ਸਾਊਥ ਦਾ ਖਾਣਾ ਖਾ ਰਹੇ ਹਾਂ, ਸਾਡੀ ਉਹ ਖੁਰਾਕ ਹੀ ਨਹੀਂ। ਸਾਡਾ ਖਾਣਾ ਜੋ ਪੰਜਾਬੀਆਂ ਦਾ ਮੇਨ ਖਾਣਾ ਨਾ ਜੀ, ਉਹ ਸ਼ੁੱਧ ਸ਼ਾਕਾਹਾਰੀ ਭੋਜਨ। ਸਾਨੂੰ ਦਿੱਤੇ ਰਿਫਾਈਨਡ ਆਇਲ ਖਾਓ ਜੀ। ਕਦੀ ਵੀ ਕੋਈ ਡਾਕਟਰ ਅੱਜ ਤੱਕ ਆਪਣੇ ਘਰ ਦੇ ਵਿੱਚ ਕਦੀ ਵੀ ਰਿਫਾਈਨਡ ਨਹੀਂ ਵਰਤੇਗਾ। ਮੇਰੇ ਕੋਲ ਬਹੁਤ ਜ਼ਿਆਦਾ ਡਾਕਟਰ ਐਸੇ ਆਉਂਦੇ ਨੇ ਜੋ ਖੁਦ ਐਲੋਪੈਥਿਕ ਦੇ ਸਤਾਏ ਹੋਏ ਹੀ ayurvedic ਨੂੰ ਅਪਣਾ ਰਹੇ ਨੇ।
ਪਰ ਇਹੀ ਗੱਲ ਜੇ ਤੁਸੀਂ ਕਿਸੇ ਪੜ੍ਹੇ ਲਿਖੇ ਡਿਗਰੀ ਹੋਲਡਰ ਡਾਕਟਰ ਨਾਲ ਕਰੋਗੇ, ਉਹ ਕਦੇ ਵੀ ਮੰਨਣ ਲਈ ਤਿਆਰ ਨਹੀਂ ਹੋਊਗਾ।
ਹੁਣ ਡਿਪਰੈਸ਼ਨ ਦੇ ਵਿੱਚ ਅਸੀਂ ਉਹਨਾਂ ਨੂੰ ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ, ਤੁਸੀਂ ਘਰ ਹੀ ਦਵਾਈ ਬਣਾ ਲਓ।
ਜੀ।
ਅਸੀਂ ਉਹਨਾਂ ਨੂੰ ਫਾਰਮੂਲੇ ਦੇ ਦਿੰਦੇ ਹਾਂ। 70% ਮੈਡੀਸਨ ਪਈ ਆ ਰਸੋਈ ਘਰ ਦੇ ਵਿੱਚ। ਇੱਕ 72,000 ਨਸਾਂ ਤੇ ਸਾਡਾ ਇੱਕ ਆਇਲ ਹੀ ਕੰਮ ਕਰਦਾ ਵਾ ਜਿਹੜਾ ਨਾਭੀ 'ਚ ਪਾਉਂਦੇ ਆ। ਉਹਦਾ ਜ਼ਖਮ ਹੋ ਜਾਂਦਾ ਸੀ ਨਾ ਪੁਰਾਣੇ ਜ਼ਮਾਨੇ ਦੇ ਵਿੱਚ, ਤੇ ਤੇਲ ਲਾ ਕੇ ਹਲਦੀ ਲਾ ਦਿੰਦੇ ਹੁੰਦੇ ਸੀ ਉੱਤੇ। ਪੁਰਾਣੇ ਲੋਕ ਸੀ ਟੁੱਟੀ ਹੋਈ ਹੱਡੀ ਨੂੰ ਘਰ ਬੈਠੇ ਗੰਢ ਦਿੰਦੇ ਸੀ।
ਹੂੰ
ਮੈਂ ਅੱਜ ਤੱਕ ਕਿਸੇ ਨੂੰ ਗੋਡੇ ਨਹੀਂ ਬਦਲਵਾਉਣ ਦਿੱਤੇ ਜੀ।
ਜੀ।
ਮੈਂ ਕਹਿੰਦਾ ਜੀ ਗੋਡੇ ਜਿਹਦੇ ਡਾਕਟਰ ਨੇ ਕਹਿ ਤਾ ਬਦਲਵਾ ਕੇ ਲਾਓ, ਮੈਂ ਕਹਿੰਦਾ ਸਿੱਧੇ ਇੱਥੇ ਆ ਜਾਓ। ਇਹ ਸਾਡਾ ਪਿੱਤ ਆ, ਇਹ ਸਾਡਾ ਕਫ ਆ, ਇਹ ਸਾਡਾ ਵਾਤ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Public Guardian. ਦੋਸਤੋ, ਨਿੱਕੇ ਹੁੰਦੇ ਜਦੋਂ ਕਦੇ ਬਿਮਾਰ ਹੋਣਾ ਤਾਂ ਘਰ ਦੇ ਕਿਸੇ ਵੱਡੇ ਬਜ਼ੁਰਗ ਨੇ ਕੁਝ ਦੇ ਦੇਣਾ ਖਾਣ ਨੂੰ ਤੇ ਉਸ ਤੋਂ ਬਾਅਦ ਠੀਕ ਹੋ ਜਾਣਾ, ਕਿਉਂਕਿ ਉਦੋਂ ਲੋਕਾਂ ਨੂੰ ਗਿਆਨ ਹੁੰਦਾ ਸੀਗਾ ਕਿ ਘਰੇਲੂ ਇਲਾਜ ਜਾਂ ਘਰੇ ਇਲਾਜ ਕਿਵੇਂ ਹੁੰਦਾ ਸੀ। ਪਰ ਜਿੱਦਾਂ ਜਿੱਦਾਂ ਉਮਰ ਵੱਧ ਰਹੀ ਹੈ, ਜਿੱਦਾਂ ਜਿੱਦਾਂ ਨੈਟ ਏਜ ਵੱਧ ਰਹੀ ਹੈ, ਜਿੱਦਾਂ ਜਿੱਦਾਂ ਸਮਾਜ ਦੀ ਗਤੀ ਵੱਧ ਰਹੀ ਹੈ, ਬਿਮਾਰੀਆਂ, ਪ੍ਰੋਬਲਮਸ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਜਵਾਨਾਂ ਤੱਕ ਰੋਜ਼ਾਨਾ ਵਧਦੀਆਂ ਵੇਖਦੇ ਹਾਂ ਔਰ ਇਸੇ ਦੇ ਨਾਲ ਵੱਧਦਾ ਜਾ ਰਿਹਾ ਏ ਦਵਾਈਆਂ ਦਾ ਪੱਧਰ, ਦਵਾਈਆਂ ਦੀ ਤਾਦਾਦ ਜੋ ਅਸੀਂ ਰੋਜ਼ਾਨਾ ਜ਼ਿੰਦਗੀ ਵਿੱਚ ਖਾਂਦੇ ਹਾਂ, ਤਾਂ ਉਹ ਸਾਨੂੰ ਨਾ ਖਾਣੀਆਂ ਪੈਣ। ਔਰ ਇੱਕ ਗਿਆਨ ਜੋ ਕਿ ਭਾਰਤ ਦਾ ਆਪਣਾ ਗਿਆਨ ਹੈ, ਭਾਰਤ ਦਾ ਇੱਕ ਵੇਦ ਹੈ, ਇਹਦੇ ਬਾਰੇ ਗੱਲਬਾਤ ਕਰਨ ਦੇ ਲਈ ਅੱਜ ਖਾਸ ਤੌਰ ਤੇ ਮੈਂ ਜ਼ੀਰਕਪੁਰ ਦੇ ਵਿੱਚ ਨਾੜੀ ਪ੍ਰੀਖਿਆ ਕੇਂਦਰ ਵਿੱਚ ਪਹੁੰਚਿਆ ਹਾਂ। ayurvedic ਕੇਂਦਰ ਹੈ ਜਿੱਥੇ ਸਾਡੇ ਨਾਲ ਅੱਜ ਮੌਜੂਦ ਨੇ Vaid Kuldeep Singh ਜੀ। ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਆਯੁਰਵੇਦ ਨਾਲ ਜੁੜੀਆਂ ਤਮਾਮ ਗੱਲਾਂ, ਤਮਾਮ ਤੱਥਾਂ ਬਾਰੇ ਅੱਜ ਗੱਲਬਾਤ ਕਰਾਂਗੇ। ਕੁਲਦੀਪ ਜੀ, ਬਹੁਤ ਬਹੁਤ ਸਵਾਗਤ।
ਸਤਿ ਸ੍ਰੀ ਅਕਾਲ ਜੀ।
ਕੁਲਦੀਪ ਜੀ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਆਯੁਰਵੇਦ ਕੀ ਹੈ, ਕਿੱਦਾਂ ਸਮਝੀਏ ਆਯੁਰਵੇਦ ਨੂੰ?
ਆਯੁਰਵੇਦ ਸਭ ਤੋਂ ਪਹਿਲਾਂ ਤੇ ਆਜੂ ਔਰ ਵੈਦਿਕ ਦੋਨਾਂ ਦਾ ਗਿਆਨ, ਆਜੂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ।
ਜੀ। ਹੂੰ
ਜਦ ਵੀ ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਹੋ, ਸਭ ਤੋਂ ਪਹਿਲਾਂ ਤੁਹਾਡੀ ਏਜ ਪੁੱਛਦਾ ਹੈ, ਕਿਉਂਕਿ ਉਮਰ ਦੇ ਹਿਸਾਬ ਦੇ ਨਾਲ ਹੀ ਉਹ ਇਹਦਾ ਇਲਾਜ ਕਰਦਾ।
ਜੀ।
ਦੂਜਾ, ayurvedic ਦੇ ਵਿੱਚ ਸਭ ਤੋਂ ਮਹੱਤਵਪੂਰਨ ਹੈਗੀ ਆ ਨੈਚੁਰਲਿਟੀ।
ਜੀ।
ਨੇਚਰ ਦੇ ਚੀਜ਼ਾਂ ਮਿਲਦੀਆਂ ਇਹਦੇ ਵਿੱਚ ਤੁਹਾਨੂੰ ਸਾਰੀਆਂ, ਜੇ ਨੇਚਰ ਦੇ ਨਾਲ ਹੀ ਬੰਦੇ ਨੂੰ ਠੀਕ ਕੀਤਾ ਜਾਂਦਾ ਵਾ।
ਹੂੰ ਜੀ।
ਸਾਡਾ ਥੋੜ੍ਹਾ ਜਿਹਾ ਪੱਖ ਜਿਹੜਾ ਵਾ ਬਿਲਕੁਲ ਦੂਸਰੇ ਡਾਕਟਰ ਨਾਲੋਂ ਵੱਖਰਾ ਹੈ।
ਹੂੰ
ਸਾਡਾ ਵੱਖਰਾ ਇਸ ਕਰਕੇ ਆ ਕਿਉਂਕਿ ਅਸੀਂ ਕਹਿੰਦੇ ਆ ਵੀ ਦਵਾਈ ਤੋਂ ਬਿਨਾਂ ਹੀ ਇਲਾਜ ਕੀਤਾ ਜਾਵੇ ਤਾਂ ਜ਼ਿਆਦਾ ਬੈਟਰ ਆ।
ਇਹ ਸੰਭਵ ਹੈ ਕਿ ਕਿਸੇ ਬਿਨਾਂ ਦਵਾਈ ਤੋਂ ਆਪਾਂ ਇਲਾਜ ਕਰ ਸਕਦੇ ਹਾਂ?
ਬਿਲਕੁਲ ਜੀ, 100% ਅਸੀਂ ਬਿਨਾਂ ਹੀ ਦਵਾਈ ਤੋਂ ਹੀ ਇਲਾਜ ਕਰਦੇ ਹਾਂ। ਮੇਰੇ ਕੋਲ ਅਨੇਕਾਂ ਹਜ਼ਾਰਾਂ ਐਸੇ ਪੇਸ਼ੈਂਟ ਨੇ ਜਿਨ੍ਹਾਂ ਦੇ ਮਾਈਗ੍ਰੇਨ, ਸਰਵਾਈਕਲ, ਰੀਹ ਦੀ ਦਰਦ, ਕਮਰ 'ਚ ਦਰਦ, ਘੁੱਟਨੇ ਦਰਦ, ਜੋ ਮੈਂ ਬਿਨਾਂ ਦਵਾਈ ਤੋਂ ਹੀ ਠੀਕ ਕੀਤੇ ਨੇ।
ਜੀ।
ਔਰ ਮਿਸਾਲ ਵਿੱਚ ਇਹ ਹੈ, ਮੇਰੇ ਕੋਲ ਉਹਦੇ ਪ੍ਰੂਫ ਵੀ ਹੈ, ਸਭ ਕੁਝ ਹੈ, ਕਿਉਂਕਿ ਮੈਂ ਦਿਖਾ ਵੀ ਸਕਦਾ ਵਾਂ ਔਰ ਤੁਹਾਨੂੰ ਉਹਨਾਂ ਦੇ ਨੰਬਰ ਵੀ ਦੇ ਸਕਦਾ ਵਾਂ ਵੀ ਤੁਸੀਂ ਉਹਨਾਂ ਨਾਲ ਕਨਫਰਮ ਵੀ ਕਰ ਸਕਦੇ ਹੋ ਵੀ ਬਿਨਾਂ ਦਵਾਈ ਤੋਂ ਤੁਹਾਨੂੰ ਠੀਕ ਕੀਤਾ।
ਪਰ ਇਹੀ ਗੱਲ ਜੇ ਤੁਸੀਂ ਕਿਸੇ ਪੜ੍ਹੇ ਲਿਖੇ ਡਿਗਰੀ ਹੋਲਡਰ ਡਾਕਟਰ ਨਾਲ ਕਰੋਗੇ, ਉਹ ਕਦੇ ਵੀ ਮੰਨਣ ਲਈ ਤਿਆਰ ਨਹੀਂ ਹੋਊਗਾ ਕਿ ਦਵਾਈ ਤੋਂ ਬਿਨਾਂ ਇਲਾਜ ਕਿਵੇਂ ਹੋ ਜਾਂਦਾ।
ਬਹੁਤ ਹੀ ਆਪ ਦਾ ਸਵਾਲ ਬਹੁਤ ਵਧੀਆ ਹੈ ਤੇ ਮੈਨੂੰ ਬੜਾ ਅੱਛਾ ਲੱਗਾ। ਮੇਰੇ ਕੋਲ ਪਹਿਲੀ ਗੱਲ ਤਾਂ ਇਤਨੇ ਵੱਡੇ ਵੱਡੇ ਡਾਕਟਰ ਜੋ MD doctor ਨੇ, PhD doctor ਕੀਤੀ ਹੈ, ਆਰਮੀ 'ਚ ਡਾਕਟਰ ਨੇ, ਮੇਰੇ ਕੋਲ ਬਹੁਤ ਜ਼ਿਆਦਾ ਡਾਕਟਰ ਐਸੇ ਆਉਂਦੇ ਨੇ ਜੋ ਖੁਦ ਐਲੋਪੈਥਿਕ ਦੇ ਸਤਾਏ ਹੋਏ ਹੀ ayurvedic ਨੂੰ ਅਪਣਾ ਰਹੇ ਨੇ ਔਰ ਨੈਚੁਰਲ ਥੈਰੇਪੀ ਨੂੰ ਅਪਣਾ ਰਹੇ ਨੇ ਔਰ ਜੋ ਬਿਲਕੁਲ 100% ਠੀਕ ਹੋ ਚੁੱਕੇ ਨੇ।
ਹੂੰ ਜੀ। ਹੂੰ ਡਾਕਟਰਾਂ ਨੂੰ ਕੀ ਸਮੱਸਿਆ ਹੋ ਸਕਦੀ ਹੈ? ਡਾਕਟਰ ਤਾਂ ਸਾਰੇ ਸਰੀਰ ਦਾ ਤਾਣਾ ਬਾਣਾ ਜਾਣਦੇ ਨੇ।
ਨਹੀਂ ਨਹੀਂ ਜੀ, ਬਿਮਾਰੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ।
ਹੂੰ
ਜ਼ਰੂਰੀ ਨਹੀਂ ਵੀ ਡਾਕਟਰ ਬਿਮਾਰ ਨਹੀਂ ਹੁੰਦਾ, ਵੀ ਅਸੀਂ ਬਿਮਾਰ ਨਹੀਂ ਹੁੰਦੇ, ਬਿਮਾਰ ਹੁੰਦੇ ਹਾਂ, ਲੇਕਿਨ ਸਾਡਾ ਖਾਣਾ ਪੀਣਾ ਹੀ ਸਭ ਤੋਂ ਬਿਮਾਰੀ ਦਾ ਵੱਡਾ ਘਰ ਹੈ।
ਹੂੰ ਜੀ।
ਸਾਡਾ ਖਾਣਾ ਪੀਣਾ ਜੋ ਹੁਣ ਅੱਜ ਅਸੀਂ ਪੰਜਾਬ ਵਿੱਚ ਰਹਿ ਕੇ ਸਾਊਥ ਦਾ ਖਾਣਾ ਖਾ ਰਹੇ ਹਾਂ, ਸਾਡੀ ਉਹ ਖੁਰਾਕ ਹੀ ਨਹੀਂ।
ਹੂੰ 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 ਇਹ ਫਰਕ ਪੈਂਦਾ ਇਸ ਗੱਲ ਦੇ ਨਾਲ?
ਅਸੀਂ ਚਾਈਨਾ ਦਾ ਖਾਣਾ ਖਾ ਰਹੇ ਹਾਂ, ਉਹ ਸਾਡਾ ਖੁਰਾਕ ਹੀ ਨਹੀਂ। ਬਹੁਤ ਹੀ ਫਰਕ ਪੈਂਦਾ ਹੈ। ਤੁਹਾਡੀ ਮਿੱਟੀ ਨਾਲ ਬਹੁਤ ਕੁਝ ਜੁੜਿਆ ਹੋਇਆ, ਤੁਹਾਡਾ ਨੇਚਰ ਦੇ ਨਾਲ ਬਹੁਤ ਕੁਝ ਹੈ। ਅਸੀਂ ਨੇਚਰ ਨਾਲ ਹੀ ਜੁੜੇ ਹੋਏ ਹਾਂ ਔਰ ਨੇਚਰ ਦੇ ਉੱਤੇ ਹੀ ਸਭ ਨੂੰ ਠੀਕ ਕਰਦੇ ਹਾਂ।
ਹੂੰ
ਅੱਜ ਕੋਈ ਵੀ ਦਵਾਈ ਤੁਹਾਡੀ ਕੋਈ ਕੰਮ ਨਹੀਂ ਕਿਤੇ ਕਰਦੀ।
ਜੀ।
ਮੈਂ ਇੱਕ ਬਹੁਤ ਵੱਡੀ ਗੱਲ ਦੱਸਣ ਲੱਗਿਆ ਅੱਜ ਦਰਸ਼ਕਾਂ ਨੂੰ ਵੀ, ਵੀ ਜੋ ਕਿਤੇ ਵੀ ਦਵਾਈ ਕਿਤੇ ਕੰਮ ਨਹੀਂ ਕਰਦੀ, ਉੱਥੇ ਪਰਮਾਤਮਾ ਦੀ ਦਵਾ ਕੰਮ ਕਰਦੀ ਹੈ।
ਹੂੰ
ਦੂਜਾ, ਪੁਰਾਤਨ ਸਮੇਂ ਦੇ ਵਿੱਚ ਲੋਕ ਨਾਭੀ ਨਾਲ ਜੁੜੀ ਹੋਈ ਨਾਭ ਜਿਹਨੂੰ ਕਹਿੰਦੇ ਆ, ਨਾਭ ਕਮਲ ਆ, ਸਾਡਾ ਇਹ ਸੈਂਟਰ ਪੁਆਇੰਟ ਆ।
ਜੀ।
ਅੱਜ ਅਸੀਂ ਇਹਦੇ ਨਾਲ ਕਈ ਬਿਮਾਰੀਆਂ ਨੂੰ ਠੀਕ ਕਰਦੇ ਹਾਂ, ਜਿਸ ਤਰ੍ਹਾਂ ਨਾਭੀ ਆਇਲ ਵਗੈਰਾ ਡਾਲ ਕੇ ਇੱਕ 72,000 ਨਸਾਂ 'ਤੇ ਸਾਡਾ ਇੱਕ ਆਇਲ ਹੀ ਕੰਮ ਕਰਦਾ ਵਾ, ਜਿਹੜਾ ਨਾਭੀ 'ਚ ਪਾਉਂਦੇ ਹਾਂ।
ਸਿਰਫ ਨਾਭੀ 'ਚ ਪੈਂਦਾ।
ਸਭ ਵਿੱਚ ਪਾਉਣ ਦੇ ਨਾਲ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਤੋਂ ਨਾਖਣ ਤੱਕ ਹਰ ਬਿਮਾਰੀ ਦਾ ਇਲਾਜ ਕਰਦਾ ਸਿਰਫ ਇੱਕ ਆਇਲ, ਜਦ ਕਿ ਦਵਾਈਆਂ ਦੀ ਲੋੜ ਹੀ ਨਹੀਂ।
ਹੂੰ
ਲੇਕਿਨ ਸਾਨੂੰ ਉਹਨਾਂ 'ਤੇ ਵਿਸ਼ਵਾਸ ਨਹੀਂ, ਲੋਕ ਉੱਤੇ ਵਿਸ਼ਵਾਸ ਹੀ ਨਹੀਂ ਕਰਦੇ।
ਰੀਜ਼ਨ ਕੀ ਮੰਨਦੇ ਹੋ, ਵਿਸ਼ਵਾਸ ਕਿਉਂ ਉੱਠਿਆ ਆਯੁਰਵੇਦ ਤੋਂ?
ਆਯੁਰਵੇਦ ਦਾ ਵਿਸ਼ਵਾਸ ਨਹੀਂ ਉੱਠਿਆ। ਸਾਡੀ ਜਿਹੜੀ ਆ ਖਾਣਾ ਪੀਣਾ ਸਭ ਤੋਂ ਵੱਡਾ ਵਿਗੜ ਚੁੱਕਾ ਵਾ। ਔਰ ਐਲੋਪੈਥਿਕ ਵੱਲ ਜਾਂਦੇ ਨੇ ਵੀ ਇੱਕ ਪੇਟ ਮੇ ਦਰਦ ਆ, ਉਹ ਤੁਹਾਨੂੰ ਬਰਾੜਗਲ ਦੀ ਗੋਲੀ ਦੇ ਦਿੰਦੇ ਜਾਂ ਵੋਵਰਨ ਦੀ ਗੋਲੀ ਦੇ ਦਿੰਦੇ ਆ, ਤੁਹਾਨੂੰ ਰਿਲੀਫ ਮਿਲ ਗਈ। ਤੁਸੀਂ ਕਹਿੰਦੇ ਜੀ ਐਲੋਪੈਥਿਕ ਤਾਂ ਬਹੁਤ ਵਧੀਆ, ਮੈਂ ਤਾਂ ਉਸੇ ਵੇਲੇ ਠੀਕ ਹੋ ਗਿਆ ਮੈਂ। ayurvedic ਨੂੰ ਲੋਕਾਂ ਨੇ ਪਿੱਛੇ ਸੁੱਟਿਆ ਵੀ ਇਹ ਬਹੁਤ ਲੇਟ ਠੀਕ ਕਰਦੀ ਹੈ, ਲੇਕਿਨ ਇਹ ਗਲਤ ਆ, ਇਹ ਬਿਲਕੁਲ ਗਲਤ ਹੈ। ਇਹ ਜਿੰਨੀ ਫਾਸਟ ayurvedic ਹੈ, ਕੋਈ ਵੀ ਫਾਸਟ ਦਵਾਈ ਨਹੀਂ ਹੈ। ਅਸੀਂ ਨੇਚਰ ਨਾਲ ਬੰਦੇ ਨੂੰ ਠੀਕ ਕਰਦੇ ਹਾਂ, ਸਾਡੇ ਕੋਲ ਨੇਚਰ ਆ, ਅਸੀਂ ਉਹਦੇ ਨਾਲ। ਹੁਣ ਮੇਰੇ ਕੋਲ ਕੋਈ ਲਿਆ, ਕੋਈ ਸਿਰ ਦਰਦ ਹੈ ਜੀ ਮੇਰੇ ਬਹੁਤ ਜ਼ਿਆਦਾ, ਗੋਲੀ ਖਾਂਦੇ ਹੋ ਤੁਹਾਨੂੰ ਘੱਟੋ ਘੱਟ ਵੀ 1 ਘੰਟਾ ਲੱਗੇਗਾ ਉਹਨੂੰ ਠੀਕ ਹੁੰਦਿਆਂ ਹੁੰਦਿਆਂ।
ਜੀ। ਹੂੰ
ਅਸੀਂ ਕਹਿੰਦੇ 2 ਮਿੰਟ, 2 ਮਿੰਟ ਦੇ ਦਿਓ ਮੈਨੂੰ ਸਿਰਫ।
ਜੀ।
2 ਮਿੰਟ ਬਾਅਦ, ਤੀਸਰੇ ਮਿੰਟ ਬਾਅਦ ਵੇਖੋ ਸਿਰ ਦਰਦ ਹੈਗੀ ਆ, ਸਿਰਫ ਉਹਦੇ ਇੱਕ ਸਿਰਫ ਪੁਆਇੰਟ ਦੱਬਦੇ ਆ, ਐਸੇ ਪੁਆਇੰਟ ਨੇ ਜਿਹੜੇ ਸਿਰ ਦੇ ਵਿੱਚ ਸਾਨੂੰ ਪਤਾ ਵੀ ਕਿਹੜੇ ਪੁਆਇੰਟ ਨਾਲ ਬੰਦੇ ਨੇ ਠੀਕ ਹੋਣਾ।
ਹੂੰ ਜੀ।
ਪਹਿਲੀ ਗੱਲ ਤਾਂ ਉਹਦਾ ਰੀਜਨ ਨਹੀਂ ਕਿਸੇ ਨੂੰ ਪਤਾ।
ਹੂੰ
ਗੋਲੀ ਦੇ ਦਿੱਤੀ ਜੀ, ਦੇ ਦਿਓ ਜੀ, ਉਹਨੂੰ ਗੋਲੀ ਦੇ ਦਿੱਤੀ ਗਈ, ਉਹਨੇ ਠੀਕ ਹੋ ਗਿਆ। ਰਿਲੀਫ ਮਿਲੀ ਕਿੰਨੇ ਚਿਰ ਲਈ? ਥੋੜ੍ਹੇ ਟਾਈਮ ਲਈ।
ਹੂੰ
ਜਦੋਂ ਦਾ ਅਸਰ ਖਤਮ ਹੋ ਗਿਆ, 5 ਘੰਟੇ ਬਾਅਦ ਫਿਰ ਸਿਰ ਦਰਦ।
ਹੂੰ
ਇਸ ਕਰਕੇ ਉਹਦਾ ਟੈਂਪਰੇਰੀ ਇਲਾਜ ਕੀਤਾ ਗਿਆ ਵਾ, ਨਾ ਕਿ ਪਰਮਾਨੈਂਟ ਇਲਾਜ।
ਖੁਰਾਕ ਦੀ ਤੁਸੀਂ ਗੱਲ ਕੀਤੀ ਕਿ ਪੰਜਾਬ ਦੇ ਲੋਕਾਂ ਨੂੰ ਬਾਹਰਲੀ ਖੁਰਾਕ ਜਾਂ ਬਾਹਰਲੇ ਖਾਣੇ ਨਹੀਂ ਖਾਣੇ ਚਾਹੀਦੇ, ਫਾਸਟ ਫੂਡ ਅਵੋਇਡ ਕਰਨਾ ਚਾਹੀਦਾ। ਖਾਣਾ ਕੀ ਚਾਹੀਦਾ ਪਹਿਲਾਂ ਇਹ ਦੱਸੋ।
ਦੇਖੋ, ਸਾਡਾ ਖਾਣਾ ਜੋ ਪੰਜਾਬੀਆਂ ਦਾ ਮੇਨ ਖਾਣਾ ਨਾ ਜੀ, ਉਹ ਸ਼ੁੱਧ ਸ਼ਾਕਾਹਾਰੀ ਭੋਜਨ, ਸ਼ੁੱਧ ਖਾਣਾ। ਸਾਡਾ ਖਾਣਾ ਦੇਸੀ ਘਿਓ, ਦਹੀਂ, ਮੱਖਣ, ਲੱਸੀ, ਉਹ ਸਾਡੇ ਤੋਂ ਦੂਰ ਕੀਤੇ ਗਏ ਨੇ।
ਹੂੰ ਜੀ। ਹੂੰ
ਸਾਨੂੰ ਦਿੱਤੇ ਰਿਫਾਈਨਡ ਆਇਲ ਖਾਓ ਜੀ, ਡਾਕਟਰ ਦੇਣ ਹੈ ਨਾ, ਰਿਫਾਈਨਡ ਆਇਲ ਲਓ ਜੀ, ਤੇਲ ਖਾਓ ਜੀ। ਕਦੀ ਵੀ ਕੋਈ ਡਾਕਟਰ ਅੱਜ ਤੱਕ ਆਪਣੇ ਘਰ ਦੇ ਵਿੱਚ ਕਦੀ ਵੀ ਰਿਫਾਈਨਡ ਨਹੀਂ ਵਰਤੇਗਾ।
ਹੂੰ
ਉਹਦੇ ਘਰ ਸਪੈਸ਼ਲ ਦੇਸੀ ਘਿਓ ਹੋਏਗਾ, ਉਹ ਵੀ ਗਾਂ ਵਾਲਾ, ਉਹ ਯੂਜ਼ ਆਪ ਉਹ ਕਰੇਗਾ।
ਜੀ। ਹੂੰ
ਲੇਕਿਨ ਪੇਸ਼ੈਂਟ ਨੂੰ ਬਣਾਉਣ ਵਾਸਤੇ ਉਹਨਾਂ ਨੇ ਰਿਫਾਈਨਡਾਂ 'ਤੇ ਲਾ ਦਿੱਤਾ ਸਾਨੂੰ।
ਹੁਣ ਤਾਂ ਡਾਕਟਰ ਕਈ ਵਾਰੀ ਕਹਿੰਦੇ ਕਿ ਓਲਿਵ ਆਇਲ ਯੂਜ਼ ਕਰੋ, ਉਹ ਕਿੰਨਾ ਕੁ ਸਹੀ ਹੈ ਜੀ?
ਹਾਂ, ਓਇਲੀ ਆਇਲ ਜੇ ਪਿਓਰ ਮਿਲ ਜਾਏ ਤਾਂ ਉਹ ਤਾਂ ਬਿਲਕੁਲ ਠੀਕ ਹੈ ਜੀ।
ਹੂੰ
ਓਇਲੀ ਆਇਲ ਪਿਓਰ ਹੋ ਜੇ, ਲੇਕਿਨ ਪਿਓਰ ਦੀ ਚੀਜ਼ ਮਿਲਦੀ ਨਹੀਂ ਇੱਥੇ। ਓਇਲੀ ਆਇਲ ਪਿਓਰ ਆ ਹੀ ਨਹੀਂ ਰਿਹਾ, ਉਹਦੇ ਵਿੱਚ ਕਈ ਰਿਫਾਈਨਡ ਮਿਲ ਕੇ ਬਾਜ਼ਾਰਾਂ ਵਿੱਚ ਆ ਰਹੇ ਨੇ, ਕਿਉਂਕਿ ਸਾਡੀ ਜਿਹੜੀ ਸੰਸਕ੍ਰਿਤੀ ਐਸੀ ਹੋ ਚੁੱਕੀ ਹੈ, ਮਿਲਾਵਟ ਸਾਡੇ ਹੱਡਾਂ 'ਚ ਰਚ ਚੁੱਕੀ ਹੈ, ਲੇਕਿਨ ਉਸ ਤੋਂ ਬਿਨਾਂ ਕੋਈ ਚੀਜ਼ ਮਿਲਦੀ ਨਹੀਂ।
ਜੀ। ਜੀ। ਹੂੰ ਸਭ ਤੋਂ ਵੱਧ ਆਪਾਂ ਗੱਲ ਕਰਦੇ ਹਾਂ ਨੌਜਵਾਨਾਂ ਦੀ, ਜਿਹੜੇ ਅੱਜ ਸਭ ਤੋਂ ਜ਼ਿਆਦਾ ਆਪਾਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਸ਼ਹਿਰ ਦੀ ਜ਼ਿੰਦਗੀ ਬਾਰੇ ਜਾਣਦੇ ਹਾਂ, ਰੋਜ਼ ਆਉਣਾ ਰੋਜ਼ ਜਾਣਾ, ਭੀੜ ਭਾੜ ਦੀ ਜ਼ਿੰਦਗੀ ਔਰ ਆਪਾਂ ਰਫਤਾਰ ਭਰੀ ਜ਼ਿੰਦਗੀ ਜਿਹਨੂੰ ਕਹਿੰਦੇ ਹਾਂ, ਤਾਂ ਨੌਜਵਾਨਾਂ ਦੀਆਂ ਕੀ ਕੀ ਇਨਕੁਆਇਰੀਆਂ ਤੁਹਾਡੇ ਤੱਕ ਆਉਂਦੀਆਂ?
ਹੂੰ ਠੀਕ ਹੈ। ਸਾਡੇ ਕੋਲ ਨੌਜਵਾਨਾਂ ਨੂੰ ਪਹਿਲੀ ਗੱਲ ਇਹ ਹੈ ਵੀ ਉਹਨਾਂ ਨੂੰ ਜੰਕ ਫੂਡ ਜ਼ਿਆਦਾ ਖਾ ਰਹੇ ਨੇ ਨੌਜਵਾਨ, ਮੈਦੇ ਦੀਆਂ ਬਣੀਆਂ ਹੋਈਆਂ ਚੀਜ਼ਾਂ ਬਹੁਤ ਖਾ ਰਹੇ ਨੇ। ਬ੍ਰੈਡਾਂ ਉੱਤੇ ਉਹਨਾਂ ਦਾ ਜ਼ੋਰ ਹੈ, ਪੀਜ਼ੇ, ਬਰਗਰ, ਨੂਡਲ, ਮੋਮੋਸ, ਇਹ ਸਾਡੇ ਖਾਣੇ ਨਹੀਂ ਹੈਗੇ।
ਹੂੰ
ਸਾਡਾ ਪੇਟ ਉਹਦੇ ਨਾਲ ਹੀ ਖਰਾਬ ਹੁੰਦਾ ਵਾ। ਜਦੋਂ ਸਾਡਾ ਪੇਟ ਖਰਾਬ ਹੋਏਗਾ, ਫਿਰ ਜ਼ਿਆਦਾ ਡਿਪਰੈਸ਼ਨ ਹੋਏਗਾ।
ਜੀ।
ਜਦੋਂ ਸਾਡਾ ਲੀਵਰ ਪ੍ਰੋਬਲਮ ਹੋਏਗੀ, ਸਾਨੂੰ ਗੈਸ ਬਣੇਗੀ, ਉਹ ਸਾਡੇ ਸਿਰ ਨੂੰ ਚੜ੍ਹੇਗੀ, ਉਹਦੇ ਵਿੱਚ ਫਿਰ ਸੋਚਾਂ ਜ਼ਿਆਦਾ ਹੋਣਗੀਆਂ, ਨੀਂਦਰ ਨਹੀਂ ਪੂਰੀ ਹੋਏਗੀ, ਲੋੜ ਤੋਂ ਵੱਧ ਕਈ ਸੌਣਗੇ, ਵਿਹਲੇਪਣ ਜਿਹੜਾ ਕੰਮ ਨਹੀਂ ਹੋਵੇ ਜ਼ਿਆਦਾ ਸੌਣਗੇ, ਉਹਨਾਂ ਨੂੰ ਫਿਰ ਡਿਪਰੈਸ਼ਨ, ਉਹਨਾਂ ਦੇ ਸਿਰ ਦਰਦ, ਉਹਨਾਂ ਦੀ ਮਾਈਗ੍ਰੇਨ ਵਧਣੀ ਸ਼ੁਰੂ ਹੋ ਜਾਏਗੀ।
ਹੂੰ ਹੂੰ ਜੀ। ਹੂੰ
ਅੱਜ ਕੱਲ੍ਹ ਮੋਬਾਈਲ ਸਭ ਤੋਂ ਵੱਡੀ ਬਿਮਾਰੀ ਹੈ, ਕਿਉਂਕਿ ਅਸੀਂ ਮੋਬਾਈਲ ਛੱਡਦੇ ਨਹੀਂ, ਉਹਦੇ ਨਾਲ ਸਾਨੂੰ ਮਾਈਗ੍ਰੇਨ ਵੱਧਦੀ ਹੈ, ਸਾਡੇ ਸਰਵਾਈਕਲ ਵੱਧ ਗਈ।
ਜੀ। ਹੂੰ ਜੀ। ਹੂੰ
ਇਹ ਆਮ ਜਨਰੇਸ਼ਨ ਦੇ ਵਿੱਚ ਹੋ ਚੁੱਕਿਆ, ਬੱਚਿਆਂ ਦੇ ਵਿੱਚ ਹੋ ਗਈਆਂ ਇਹ ਬਿਮਾਰੀਆਂ, ਬੱਚਿਆਂ ਵਿੱਚ ਆ ਗਈਆਂ ਨੇ।
ਕੁਝ ਐਸੇ ਪੇਸ਼ੈਂਟਸ ਵੀ ਆਏ ਨੇ ਜਿਨ੍ਹਾਂ ਲਈ ਤੁਹਾਨੂੰ ਦਵਾਈ ਚਲਾਉਣੀ ਹੀ ਪਈ, ਪੈਂਦੀ ਹੈ ਚਲਾਉਣੀ ਦਵਾਈ?
ਹਾਂ, ਚਲਾਉਣੀ ਪੈਂਦੀ ਹੈ ਜੀ। ਜੇ ਜ਼ਿਆਦਾ ਵੱਧ ਚੁੱਕਾ ਹੁੰਦਾ ਨਾ, ਫਿਰ ਅਸੀਂ ਉਹਨਾਂ ਨੂੰ ਆਪਣੇ ਜੜੀ ਬੂਟੀਆਂ ਨਾਲ ਉਪਚਾਰ ਕਰਦੇ ਹਾਂ, ਜਿਹਦੇ ਨਾਲ ਉਹਨਾਂ ਨੂੰ ਇਹ ਜਲਦੀ ਪਿਕ ਹੋ ਜਾਵੇ।
ਜੀ।
ਕਿਉਂਕਿ ਕਈ ਹੁਣ ਡਿਪਰੈਸ਼ਨ ਦੇ ਵਿੱਚ ਅਸੀਂ ਉਹਨਾਂ ਨੂੰ ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਤੁਸੀਂ ਘਰ ਹੀ ਦਵਾਈ ਬਣਾ ਲਓ।
ਹੂੰ ਜੀ।
ਅਸੀਂ ਉਹਨਾਂ ਨੂੰ ਫਾਰਮੂਲੇ ਦੇ ਦਿੰਦੇ ਹਾਂ, ਤੁਸੀਂ ਆਪਣੇ ਘਰ ਜਾ ਬਣਾਓ ਜਾ ਕੇ।
ਹੂੰ ਹੂੰ
ਉਹ ਫਿਰ ਫਾਰਮੂਲੇ ਵੀ ਲੈ ਜਾਂਦੇ ਨੇ, ਆਪਣੇ ਆਪ ਹੀ ਬਣਾ ਲੈਂਦੇ। ਜਿਹਨਾਂ ਕੋਲ ਨਹੀਂ ਬਣਦੀਆਂ, ਉਹ ਸਾਡੇ ਕੋਲ ਲੈ ਜਾਂਦੇ ਨੇ ਜੀ।
ਜੀ।
ਅੱਛਾ, ਤੁਸੀਂ ਸਿਖਲਾਈ ਵੀ ਦਿੰਦੇ ਹੋ ਨਾਲ?
ਅਸੀਂ ਕੋਰਸਸ ਕਰਵਾਉਂਦੇ ਹਾਂ, 6 ਮੰਥ ਦੇ ਕੋਰਸ ਨੇ, ਨਾੜੀ ਦੀ ਪ੍ਰੀਖਿਆ, ਨੈਚੁਰਲ ਥੈਰੇਪੀ, ਵਾਟਰ ਥੈਰੇਪੀ, ਮਿੱਟੀ ਦੀ ਥੈਰੇਪੀ, ਇਹ ਸਾਰੇ ਅਸੀਂ ਸਿਖਾਉਂਦੇ ਹਾਂ।
ਹੂੰ।
ਉਸ ਤੋਂ ਬਾਅਦ ਫੁੱਲਾਂ ਤੋਂ, ਪੱਤੀਆਂ ਤੋਂ ਕੀ ਇਲਾਜ ਹੈ, ਤੁਹਾਡੇ ਘਰ ਵਿੱਚ ਜੋ ਸਮਾਨ ਪਿਆ ਉਹਦੇ ਤੋਂ ਕੀ ਇਲਾਜ ਆ। ਫਿਰ ਜੜੀ ਬੂਟੀਆਂ ਜਿਹੜੀਆਂ ਤੁਹਾਨੂੰ ਆਮ ਮਿਲ ਰਹੀਆਂ ਨੇ, ਆਮ ਰੋਡਾਂ ਉੱਤੇ ਤੁਰੀਆਂ ਫਿਰਦੀਆਂ ਨੇ, ਜਿਹਨਾਂ ਦਾ ਗਿਆਨ ਹੀ ਨਹੀਂ ਕਿਸੇ ਨੂੰ, ਜਿਹੜੀਆਂ ਫ੍ਰੀ ਮਿਲਦੀਆਂ ਨੇ, ਉਹ ਤੋਂ ਇੰਨੀਆਂ ਬਿਮਾਰੀਆਂ ਦਾ ਇਲਾਜ ਹੋ ਸਕਦਾ ਵਾ ਵੀ ਅਣਗਿਣਤ ਬਿਮਾਰੀਆਂ ਦਾ ਇਲਾਜ ਹੋ ਸਕਦਾ ਵਾ, ਜਿਹੜੀ ਸਾਨੂੰ ਫ੍ਰੀ ਮਿਲਦੀਆਂ ਚੀਜ਼ਾਂ ਉਹਨਾਂ ਤੋਂ ਹੀ।
ਅੱਛਾ, ਘਰ ਵਿੱਚ ਪਈਆਂ ਚੀਜ਼ਾਂ ਤੋਂ ਤਾਂ ਆਪਾਂ ਸਮਝ ਸਕਦੇ ਹਾਂ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਸਾਡੇ ਬਜ਼ੁਰਗ ਘਰੇ ਪਈ ਕੋਈ ਚੀਜ਼ ਦੇ ਦਿੰਦੇ ਸੀਗੇ ਤੇ।
ਹਾਂ, ਤੁਹਾਡੀ ਰਸੋਈ ਘਰ ਦੇ ਵਿੱਚ 70% ਮੈਡੀਸਨ ਪਈ ਆ ਰਸੋਈ ਘਰ ਦੇ ਵਿੱਚ।
ਜੀ।
ਆਪਾਂ ਹਲਦੀ ਲੈ ਲਓ, ਇੱਕ ਐਂਟੀਬਾਇਓਟਿਕ ਸਭ ਤੋਂ ਵੱਧ ਹਲਦੀ ਆ, ਉਹ ਐਂਟੀਬਾਇਓਟਿਕ ਆ।
ਹੂੰ।
ਤੁਹਾਡੇ ਘਰ ਵਿੱਚ ਕਦੇ ਜ਼ਖਮ ਹੋ ਜਾਂਦਾ ਸੀ ਨਾ ਪੁਰਾਣੇ ਜ਼ਮਾਨੇ ਦੇ ਵਿੱਚ, ਤਾਂ ਤੇਲ ਲਾ ਕੇ ਹਲਦੀ ਲਾ ਦਿੰਦੇ ਹੁੰਦੇ ਸੀ ਉੱਤੇ, ਤੇ ਜ਼ਖਮ ਠੀਕ ਹੋ ਜਾਂਦਾ ਸੀ।
ਹੂੰ। ਜੀ।
ਫਿਰ ਉਹਨੂੰ ਹਲਦੀ ਦਾ ਦੁੱਧ ਦੇ ਦਿਓ ਜੀ, ਤਾਂ ਜ਼ਖਮ ਛੇਤੀ ਠੀਕ ਹੋ ਜਾਏਗਾ ਜੀ।
ਹੂੰ।
ਇਹਦੀ ਹੱਡੀਆਂ ਟੁੱਟ ਗਈਆਂ, ਉਹਨੂੰ ਦੇ ਦਿਓ ਜੀ ਹਲਦੀ।
ਵੈਦ ਸਾਹਿਬ, ਇਹਦੇ ਵਿੱਚ ਸਾਇੰਸ ਕੀ ਆ? ਹਲਦੀ ਨਾਲ ਜੋ ਤੁਸੀਂ ਇਲਾਜ ਦੀ ਗੱਲ ਕੀਤੀ ਆ, ਸਾਇੰਸ ਕੀ ਆ ਇਹਦੇ ਪਿੱਛੇ?
ਇਕੱਲੀ ਹਲਦੀ ਦੀ ਨਹੀਂ ਹੈ, ਇਹਦੇ ਵਿੱਚ ਬਹੁਤ ਤੁਹਾਡੇ ਘਰ ਵਿੱਚ ਪਿਆ ਵਾ, ਜੀਰਾ ਪਿਆ ਵਾ, ਸੌਂਫ ਪਈ ਆ, ਅਜਵਾਇਣ ਪਈ ਹੈ। ਯਾਨੀ ਕਿ ਇੱਕ ਹਲਦੀ, ਇੱਕ ਫਟਕੜੀ ਹੈ, ਦੋ ਚੀਜ਼ਾਂ ਐਂਟੀਬਾਇਓਟਿਕ ਨੇ।
ਜੀ।
ਜਿਹੜੀ ਵੀ ਐਂਟੀਬਾਇਓਟਿਕ ਜਗ੍ਹਾ 'ਤੇ ਆਪਾਂ ਇਹਨੂੰ ਵਰਤਦੇ ਹਾਂ, ਜਿੰਨੀਆਂ ਦਵਾਈਆਂ ਵੀ ਬਣਦੀਆਂ ਇਹਨਾਂ ਤੋਂ ਹੀ ਬਣਦੀਆਂ ਨੇ ਉਹ ਵੀ।
ਹੂੰ।
ਇਹ ਕੁਰਕੁਮੀਨ ਕੱਢਣੇ ਆ, ਕਿੱਥੋਂ ਨਿਕਲਦੇ ਆ? ਹਲਦੀ ਦੇ ਵਿੱਚੋਂ ਨਿਕਲਣਾ। ਓਮੇਗਾ 3 ਬਣਨੇ ਨੇ, ਅਲਸੀ ਤੋਂ ਬਣਨਾ ਵਾ ਜਾਂ ਮੱਛੀ ਦੇ ਤੇਲ ਤੋਂ ਬਣਨਾ ਵਾ।
ਜੀ।
ਜੋ ਨੌਨ ਵੈਜ ਨਹੀਂ ਲੈਂਦੇ, ਉਹ ਓਮੇਗਾ 3 ਉਹ ਚੋਂ ਲੈ ਲੈਂਦੇ ਨੇ।
ਹੂੰ। ਜੀ।
ਇੱਦਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਣਿਆ ਤੇ ਅੱਜ ਉਹਦੇ ਵਿੱਚੋਂ ਸਭ ਕੁਝ।
ਹੂੰ।
ਹੁਣ ਹਲਦੀ 7 ਕਿਸਮ ਦੀ ਹਲਦੀ ਸਾਡੇ ਆਉਂਦੀ ਸਾਡੇ ਕੋਲ ਆ।
ਜੀ।
ਲੋਕ ਤਾਂ ਇੱਕ ਕਿਸਮ ਨੂੰ ਜਾਣਦੇ ਨੇ, ਹਰੋ ਹਲਦੀ ਬਾਰੇ ਕੋਈ ਜਾਣਦਾ ਹੀ ਨਹੀਂ, ਕੇਸਰ ਹਲਦੀ ਬਾਰੇ ਕੋਈ ਜਾਣਦਾ ਹੀ ਨਹੀਂ, ਚਿੱਟੀ ਹਲਦੀ ਬਾਰੇ ਕੋਈ ਜਾਣਦਾ ਹੀ ਨਹੀਂ, ਕਾਲੀ ਹਲਦੀ ਬਾਰੇ ਕੋਈ ਜਾਣਦਾ ਹੀ ਨਹੀਂ, ਅੰਬਾ ਹਲਦੀ ਬਾਰੇ ਕੋਈ ਜਾਣਦਾ ਹੀ ਨਹੀਂ।
ਹੂੰ ਹੂੰ ਹੂੰ। ਜੀ। ਹੂੰ। ਹੂੰ।
ਇਹ ਸਾਰੀਆਂ ਹਲਦੀਆਂ ਨੇ ਜਿਹੜੀਆਂ ਕਿ ਸਾਰੀ ਦਵਾਈਆਂ ਦੇ ਵਿੱਚ ਹੀ ਇਹਨੂੰ ਯੂਜ਼ ਕਰਦੇ ਆ।
ਹੂੰ। ਹੂੰ।
ਉਹਨਾਂ ਦਾ ਆਪਣਾ ਆਪਣਾ ਹੀ ਰੁਖ ਆ, ਉਹਨਾਂ ਹਲਦੀਆਂ ਦਾ ਆਪਣਾ ਆਪਣੇ ਗੁਣ ਨੇ।
ਹੂੰ। ਹੂੰ।
ਜੁਆਇੰਟ ਪੇਨ ਵਾਸਤੇ ਆ, ਮਾਈਗ੍ਰੇਨ ਵਾਸਤੇ ਆ, ਦਰਦਾਂ ਵਾਸਤੇ ਆ, ਪੇਟ ਦੀ ਸਫਾਈ ਕਰਨ ਵਾਸਤੇ ਆ, ਤੁਹਾਡੇ ਜ਼ਖਮਾਂ ਨੂੰ ਠੀਕ ਕਰਨ ਵਾਸਤੇ ਆ, ਹੱਡੀਆਂ ਨੂੰ ਮਜ਼ਬੂਤ ਕਰਨ ਵਾਸਤੇ। ਇੱਕ ਹਲਦੀ ਹੀ ਐਸਾ ਇੱਕ ਪ੍ਰੋਡਕਟ ਹੈਗਾ ਜਿਹੜਾ ਕਈ ਕੰਮ ਕਰਦਾ।
ਜੀ। ਅੱਛਾ ਵੈਦ ਸਾਹਿਬ, ਇਸ ਤੋਂ ਬਿਨਾਂ ਫਿਜ਼ੀਓਥੈਰੇਪੀ ਜਾਂ ਹੋਰ ਵੀ ਬਹੁਤ ਤਰੀਕੇ ਹੁੰਦੇ ਆ, ਤੁਸੀਂ ਅਪਣਾਉਂਦੇ ਹੋ, ਉਹਨਾਂ ਦਾ ਇਸਤੇਮਾਲ ਕਰਦੇ ਹੋ?
ਅਸੀਂ ਕਰਦੇ ਹਾਂ ਜੀ। ਅਸੀਂ 5 ਥੈਰੇਪੀਆਂ ਸਾਡੇ ਕੋਲ ਐਟ ਏ ਟਾਈਮ ਚੱਲਦੀਆਂ ਨੇ ਜੀ।
ਕਿਹੜੀ ਕਿਹੜੀ ਥੈਰੇਪੀ?
ਮੇਰੇ ਕੋਲ ਫਿਜ਼ੀਓਥੈਰੇਪੀ ਹੈ, ਆਕੂਪ੍ਰੈਸ਼ਰ ਹੈ, ਨੈਰੋਥੈਰੇਪੀ ਹੈ, ਹੀਲਿੰਗ ਥੈਰੇਪੀ ਹੈ ਔਰ ਨੈਚੁਰਲ ਥੈਰੇਪੀ ਆ। ਅਸੀਂ 4 ਥੈਰੇਪੀਆਂ ਐਟ ਏ ਟਾਈਮ ਪੇਸ਼ੈਂਟ 'ਤੇ ਚਲਾ ਕੇ ਉਹਨੂੰ ਠੀਕ ਕਰਕੇ ਹੀ ਭੇਜਦੇ ਹਾਂ। ਸਾਡੇ ਕੋਲ ਇੱਕ ਵਾਰ ਕੋਈ ਵੀ ਪੇਸ਼ੈਂਟ ਆ ਜਾਂਦਾ, ਅਸੀਂ 70 ਤੋਂ 80% ਉਹਨੂੰ ਪਹਿਲੇ ਦਿਨ ਹੀ ਰਿਲੀਫ ਦੇ ਕੇ ਭੇਜਦੇ ਹਾਂ।
ਇਹਨਾਂ ਬਾਰੇ ਥੋੜ੍ਹਾ ਖੁੱਲ੍ਹ ਕੇ ਦੱਸੋਗੇ ਜੋ ਜੋ ਥੈਰੇਪੀਜ਼ ਤੁਸੀਂ ਦੱਸੀਆਂ ਨੇ?
ਜੀ, ਕਿਉਂ ਨਹੀਂ ਜੀ। ਪਹਿਲਾਂ ਤਾਂ ਸਾਡੇ ਕੋਲ ਸਭ ਤੋਂ ਹੈ ਫਿਜ਼ੀਓਥੈਰੇਪੀ, ਤਾਂ ਅੱਜ ਕੱਲ੍ਹ ਆਮ ਲੱਗੀ ਹੋਈ ਹੈ, ਹਰ ਜਗ੍ਹਾ ਮਿਲ ਜਾਣੀ ਤੁਹਾਨੂੰ।
ਬਿਲਕੁਲ ਜੀ।
ਨੈਚੁਰਲ ਥੈਰੇਪੀ ਜਿਹੜੀ ਹੈ ਬਹੁਤ ਘੱਟ ਮਿਲੇਗੀ, ਕਿਉਂਕਿ ਨੇਚਰ 'ਤੇ ਹੁਣ ਆਉਂਦਾ ਹੀ ਕੋਈ ਨਹੀਂ। ਅਸੀਂ ਹੀਲਿੰਗ ਥੈਰੇਪੀ ਵੀ ਬਹੁਤ ਘੱਟ ਮਿਲੇਗੀ, ਕਿਉਂਕਿ ਜਦ ਤੱਕ ਤੁਸੀਂ ਹੀਲ ਨਹੀਂ ਕਰਦੇ ਪਰਮਾਤਮਾ ਨੂੰ ਯਾਦ ਕਰਕੇ।
ਠੀਕ ਹੈ। ਹੂੰ।
ਅੱਜ ਰੇਕੀ ਕੀ ਹੈ?
ਹੂੰ।
ਹੀਲਿੰਗ ਹੀ ਹੈ।
ਜੀ।
ਕਿਤੇ ਬੈਠੇ ਬੰਦੇ ਨੂੰ ਠੀਕ ਕਰਦੇ ਨੇ ਉਹ, ਜਿੱਥੇ ਜਿਹਨੂੰ ਵਿਸ਼ਵਾਸ ਹੁੰਦਾ ਵਾ ਠੀਕ ਹੈ, ਨਹੀਂ ਅੰਧ ਵਿਸ਼ਵਾਸ ਵਾਲੇ ਨਹੀਂ ਵੀ ਕਰਦੇ, ਜਿਹਨਾਂ ਨੂੰ ਵਿਸ਼ਵਾਸ ਹੈ ਉਹ ਕਰਦਾ ਵੀ ਹੈ।
ਹੂੰ। ਜੀ।
ਅਤੇ ਇਹ ਜੇ ਠੀਕ, ਇਹ ਠੀਕ ਹੁੰਦਾ, ਕਿਉਂਕਿ ਜੇ ਹੀਲਿੰਗ ਨਹੀਂ ਕਰੋਗੇ, ਜੇ ਤੁਸੀਂ ਆਪਣੀ ਐਨਰਜੀ, ਤੁਹਾਡੇ 'ਚ ਪਰਮਾਤਮਾ ਨੇ ਇੰਨੀ ਐਨਰਜੀ ਦਿੱਤੀ, ਤੁਸੀਂ ਉਹਦੇ ਨਾਲ ਠੀਕ ਕਰ ਸਕਦੇ ਹੋ ਬੰਦੇ ਨੂੰ।
ਜੀ।
ਤੁਸੀਂ ਖੁਦ ਵੀ ਆਪਣੇ ਆਪ ਨੂੰ ਵੀ ਠੀਕ ਹੋ ਸਕਦੇ ਹੋ, ਆਪਣੀ ਐਨਰਜੀ ਦੇ ਕੇ ਆਪਣੇ ਆਪ ਵੀ ਠੀਕ ਹੋ ਸਕਦੇ ਹੋ। ਜ਼ਰੂਰੀ ਨਹੀਂ ਹੈ ਵੀ ਅਸੀਂ ਕਰੀਏ ਉਹਨੂੰ।
ਹੂੰ। ਜੀ।
ਨੈਚੁਰਲ ਦੇ ਵਿੱਚ ਨੇਚਰ ਦੇ ਨਾਲ ਅਸੀਂ ਕਰਦੇ, ਜਿਸ ਤਰ੍ਹਾਂ ਪੁਰਾਣੇ ਲੋਕ ਸੀ ਟੁੱਟੀ ਹੋਈ ਹੱਡੀ ਨੂੰ ਘਰ ਬੈਠ ਕੇ ਗੰਢ ਦਿੰਦੇ ਸੀ। ਪਹਿਲਵਾਨਾਂ ਕੋਲ ਚਲੇ ਜਾਓ ਜੀ, ਪਹਿਲਵਾਨਾਂ ਕੋਲ ਚਲੇ ਜਾਂਦੇ ਸੀ ਨਾ, ਪਹਿਲਵਾਨ ਹੁੰਦੇ ਸੀ, ਉਹਨਾਂ ਕੋਲ ਜਾਓ ਜੀ, ਉਹ ਕਰ ਹੁੰਦੇ ਸੀ, ਉਹਨਾਂ ਨੇ ਮਾਲਿਸ਼ ਕਰਕੇ ਹੀ ਉਹਨੂੰ ਠੀਕ ਕਰਦੇ ਸੀ।
ਕਿਸ ਤਰ੍ਹਾਂ? ਠੀਕ ਹੈ।
ਅਸੀਂ ਅੱਜ ਵੀ ਉਹ ਮਾਲਿਸ਼ ਵਾਲਾ ਹੀ ਕੰਮ ਸਾਡੇ ਕੋਲ, ਨੈਚੁਰਲ ਥੈਰੇਪੀ ਮਤਲਬ ਮਾਲਿਸ਼ ਨਾਲ, ਤੇਲ ਦੇ ਨਾਲ ਇਹਨੂੰ ਮਾਲਿਸ਼ ਕਰਕੇ ਹੀ ਉਹਦੇ ਪੁਆਇੰਟਾਂ ਨੂੰ ਪਹਿਲਾਂ ਰਿਲੀਫ ਦਿੰਦੇ ਹਾਂ।
ਆਉਂਦੇ ਨੇ ਇਹੋ ਜਿਹੇ ਕੇਸ ਤੁਹਾਡੇ ਕੋਲ?
ਬਹੁਤ ਬਹੁਤ ਕੇਸ ਮੇਰੇ ਕੋਲ, ਸਾਰਾ ਦਿਨ ਕੰਮ ਹੀ ਇਹੀ ਹੈ ਜੀ।
ਹੂੰ।
ਹਾਂ, ਮੇਰੇ ਕੋਲ ਸਾਰਾ ਦਿਨ ਪੇਸ਼ੈਂਟ ਹੀ ਇਹੋ ਆਉਂਦੇ ਨੇ।
ਅੱਛਾ, ਮਾਸਪੇਸ਼ੀਆਂ ਦੀ ਸਭ ਤੋਂ ਵੱਧ ਸਮੱਸਿਆ ਕਿੱਦਾਂ ਦੇ ਪੇਸ਼ੈਂਟਸ ਦੇ ਵਿੱਚ ਆਉਂਦੀ ਹੈ?
ਮਾਸਪੇਸ਼ੀਆਂ ਦੇ ਜੇ ਅੱਜ ਕੱਲ੍ਹ ਨਾ ਸਾਡਾ ਜਿੱਦਾਂ ਬਹੁਤ ਸਾਰੇ ਲੋਕ ਐਸੇ ਆਉਂਦੇ ਨੇ ਜਿਨ੍ਹਾਂ ਦੇ ਮਸਲ ਵੀਕ ਹੋ ਚੁੱਕੇ ਨੇ।
ਹੂੰ।
ਕਿਉਂ ਵੀਕ ਹੋ ਗਏ? ਸਿਰਫ ਖਾਣੇ ਪੀਣੇ ਤੋਂ ਹੀ। ਮੈਦੇ ਦੀਆਂ ਚੀਜ਼ਾਂ ਜ਼ਿਆਦਾ ਖਾਣੀਆਂ, ਕਿਉਂਕਿ ਸਾਨੂੰ ਸਭ ਤੋਂ ਪਹਿਲੀ ਵੱਡੀ ਗੱਲ ਤਾਂ ਇਹ ਆ ਵੀ ਸਾਡੀ ਹਵਾ ਔਰ ਪਾਣੀ ਵੀ ਸ਼ੁੱਧ ਨਹੀਂ ਮਿਲ ਰਿਹਾ, ਤੇ ਬਾਕੀ ਚੀਜ਼ਾਂ ਸ਼ੁੱਧ ਕਿੱਥੋਂ ਮਿਲਣੀਆਂ?
ਜੀ। ਹੂੰ।
ਠੀਕ ਹੈ ਨਾ ਜੀ।
ਠੀਕ ਹੈ।
ਇਸ ਕਰਕੇ ਜਦੋਂ ਸਾਡੇ ਕਮਜ਼ੋਰੀ ਆਉਣੀ ਆ ਤਾਂ ਤਾਂ ਹੀ ਮਾਸਪੇਸ਼ੀਆਂ 'ਚ ਫਰਕ ਪੈਣਾ ਵਾ।
ਜੀ।
ਸਾਡੇ ਮਸਲ ਤਾਂ ਹੀ ਵੀਕ ਹੋਣਗੇ ਜਦੋਂ ਸਾਡੇ ਅੰਦਰ ਨੂੰ ਬੋਡੀ ਨੂੰ ਕਮਜ਼ੋਰੀ ਆਏਗੀ।
ਹੂੰ।
ਕਮਜ਼ੋਰੀ ਕਿਉਂ ਆਏਗੀ? ਕਿਉਂਕਿ ਜਦੋਂ ਸਾਡਾ ਖਾਣਾ ਪੀਣਾ ਸਹੀ ਨਹੀਂ, ਸਾਡੀ ਪਾਚਨ ਸ਼ਕਤੀ ਠੀਕ ਨਹੀਂ, ਜਦੋਂ ਅਸੀਂ ਓਵਰਲੋਡ ਕਰ ਲਵਾਂਗੇ, ਸਾਡਾ ਮਿਹਦਾ ਹੀ ਠੀਕ ਨਹੀਂ, ਤੇ ਆਪਣੇ ਆਪ ਹੀ ਮਾਸਪੇਸ਼ੀਆਂ ਕਮਜ਼ੋਰ ਹੋਣਗੀਆਂ।
ਹੂੰ। ਜੀ। ਹੂੰ। ਜੀ। ਤਾਂ ਜੁਆਇੰਟਸ ਨੂੰ ਲੈ ਕੇ ਵੀ ਪੇਸ਼ੈਂਟਸ ਆਉਂਦੇ ਆ ਤੁਹਾਡੇ ਕੋਲ?
ਬਹੁਤ ਆਉਂਦੇ ਜੁਆਇੰਟ ਵਾਲੇ, ਤਾਂ ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦੇ ਨੇ ਜੀ।
ਠੀਕ ਹੈ।
ਜੁਆਇੰਟ ਵਾਲੇ ਹੀ ਮੇਰੇ ਕੋਲ ਮੇਨ ਪੇਸ਼ੈਂਟ ਹੀ ਜੁਆਇੰਟ ਵਾਲੇ ਨੇ, ਜਿਨ੍ਹਾਂ ਦੇ ਗੋਡੇ ਬਿਲਕੁਲ ਖਰਾਬ ਹੋ ਚੁੱਕੇ ਹੁੰਦੇ ਨੇ।
ਹੂੰ।
ਮੈਂ ਅੱਜ ਤੱਕ ਕਿਸੇ ਨੂੰ ਗੋਡੇ ਨਹੀਂ ਬਦਲਵਾਉਣ ਦਿੱਤੇ ਜੀ।
ਜੀ।
ਮੈਂ ਕਹਿੰਦਾ ਜੀ ਗੋਡੇ ਜਿਹਦੇ ਡਾਕਟਰ ਨੇ ਕਹਿ ਤਾ ਬਦਲਵਾ ਕੇ ਲਾਓ, ਮੈਂ ਕਹਿੰਦਾ ਸਿੱਧੇ ਇੱਥੇ ਆ ਜਾਓ, ਗੋਡੇ ਨਹੀਂ ਬਦਲਵਾਉਣੇ ਪੈਣਗੇ। ਔਰ ਉਹਦਾ ਰਿਜ਼ਲਟ ਇਹ ਨਹੀਂ ਕਿ ਵੀ ਬਹੁਤ ਦਿਨਾਂ ਬਾਅਦ ਮਿਲੇਗਾ, 2, 4, 5 ਦਿਨ ਦੇ ਬਾਅਦ 'ਚ ਹੀ ਉਹਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ।
ਤੇ ਇਲਾਜ ਵਿੱਚ ਕੀ ਕੀ ਚੀਜ਼ਾਂ ਵਰਤਦੇ ਹੋ ਫਿਰ ਤੁਸੀਂ?
ਅਸੀਂ ਸਿਰਫ ਥੈਰੇਪਿਸਟ ਦੇ ਜ਼ਿਆਦਾ ਕੰਮ ਕਰਦੇ ਹਾਂ, ਜ਼ਿਆਦਾ ਥੈਰੇਪੀ ਦੇ ਨਾਲ ਹੀ ਸਾਡਾ ਕੰਮ ਹੈ।
ਠੀਕ ਹੈ।
ਥੈਰੇਪੀ ਨਾਲ ਹੀ ਬੰਦੇ ਨੂੰ ਠੀਕ ਕਰਦੇ ਹਾਂ। ਸਾਡੀ ਪਹਿਲੀ ਕੋਸ਼ਿਸ਼ ਹੀ ਇਹੀ ਹੁੰਦੀ ਹੈ ਵੀ ਅਸੀਂ ਉਹਨੂੰ ਵਿਦਆਊਟ ਮੈਡੀਸਨ ਠੀਕ ਕੀਤਾ ਜਾਵੇ, ਬੰਦੇ ਨੂੰ ਕੋਈ ਵੀ ਦਵਾਈ ਨਾ ਦਿੱਤੀ ਜਾਵੇ, ਦਵਾਈ ਤੋਂ ਬਿਨਾਂ ਹੀ ਠੀਕ ਕੀਤਾ ਜਾਵੇ।
ਜੀ। ਹੂੰ। ਹੂੰ।
ਲੇਕਿਨ ਲੋਕਾਂ ਨੂੰ ਵਿਸ਼ਵਾਸ ਤਾਂ ਹੀ ਆਉਂਦਾ ਵੀ ਜੇ ਅਸੀਂ ਨਾਲ ਦਵਾਈ ਦਈਏ ਤੇ, ਸਿੱਧੀ ਜਿਹੀ ਗੱਲ ਹੈ ਜੀ, ਠੀਕ ਹੈ ਨਾ ਜੀ।
ਜੀ। ਜੀ। ਜੀ।
ਇਸ ਕਰਕੇ ਉਹਨਾਂ ਨੂੰ ਥੋੜ੍ਹਾ ਬਹੁਤਾ ਅਸੀਂ ਜਿਹੜੀਆਂ ਸਾਡੀਆਂ ਆਪਣੇ ਜੜੀ ਬੂਟੀਆਂ ਦਾ ਬਣਾਇਆ ਹੋਇਆ ਚੂਰਨ ਜਾਂ ਗੋਲੀਆਂ ਜਾਂ ਕੈਪਸੂਲ, ਉਹ ਅਸੀਂ ਦੇ ਦਿੰਦੇ ਹਾਂ।
ਜੀ। ਹੂੰ। ਤੇ ਇਹ ਜੋ ਵੀ ਮੈਂ ਪਿੱਛੇ ਕਾਫੀ ਕੁਝ ਦੇਖ ਪਾ ਰਿਹਾ ਵਾਂ, ਕਾਫੀ ਤਰ੍ਹਾਂ ਦੀਆਂ ਸ਼ੀਸ਼ੀਆਂ ਨੇ, ਕਾਫੀ ਰੰਗਾਂ ਦੀਆਂ ਵੀ ਨੇ, ਤੇ ਇਹ ਸਭ ਤੁਸੀਂ ਆਪ ਬਣਾਉਂਦੇ ਹੋ ਜਾਂ ਬਾਹਰੋਂ ਵੀ ਕੁਝ ਸਮਾਨ ਆਉਂਦਾ?
ਨਹੀਂ, ਸਾਡੇ 90% ਦਵਾਈ ਅਸੀਂ ਆਪ ਹੀ ਤਿਆਰ ਕਰਦੇ ਹਾਂ ਜੀ।
ਠੀਕ ਹੈ।
10% ਸਾਨੂੰ ਬਾਜ਼ਾਰੋਂ ਵੀ ਲੈਣੀਆਂ ਪੈਂਦੀਆਂ ਨੇ ਕਈ, ਕਿਉਂਕਿ ਹਰ ਚੀਜ਼ ਦਵਾਈ ਆਪ ਨਹੀਂ ਬਣਦੀ।
ਹੂੰ।
ਕਈਆਂ ਦਾ ਕਸਟਮਰ ਬਹੁਤ ਘੱਟ ਆਉਂਦਾ, ਬਹੁਤ ਲੋਡ ਘੱਟ ਪੈਂਦੀ, ਉਹ ਫਿਰ ਅਸੀਂ ਬਾਜ਼ਾਰੋਂ ਵੀ ਲੈ ਲੈਂਦੇ ਹਾਂ। ਉਹ ਵੀ ਅਸੀਂ ayurvedic ਦੀਆਂ ਜਿਹੜੀਆਂ ਫਾਰਮੇਸੀਆਂ, ਅੱਛੀਆਂ ਫਾਰਮੇਸੀਆਂ ਨੇ, ਉਹਨਾਂ ਕੋਲ ਪਰਚੇਜ ਕਰਦੇ ਹਾਂ, ਦੂਜਿਆਂ ਦਾ ਨਹੀਂ ਵੇਚਦੇ।
ਠੀਕ ਹੈ। ਹੂੰ। ਠੀਕ ਹੈ। ਵੈਸੇ ਸਾਹਿਬ, ਇੱਕ ਬਹੁਤ ਸਾਰੀ ਸ਼ਿਕਾਇਤ ਜੋ ਅੱਜ ਮੈਂ ਦੇਖਦਾ ਹਾਂ ਕਿ ਐਲਰਜੀਜ਼ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ। ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੈ, ਕਿਸੇ ਦੀ ਰੋਟੀ ਤੱਕ ਬੰਦ ਕਰਵਾ ਦਿੱਤੀ ਜਾਂਦੀ ਆ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਤੇ ਇਹਦਾ ਵੀ ਨੈਚੁਰਲ ਵੇ ਦੇ ਨਾਲ ਇਲਾਜ ਹੋ ਸਕਦਾ ਐਲਰਜੀ ਦਾ?
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਹੋ ਸਕਦਾ ਜੀ। ਉਹਦੇ ਵਾਸਤੇ ਨੈਚੁਰਲ ਦੇ ਕੋਈ ਇਹਦਾ ਇਲਾਜ ਨਹੀਂ ਹੈ। ਉਹਦੇ ਵਿੱਚ ਥੋੜ੍ਹੀ ਜਿਹੀ ਦਵਾਈਆਂ ਦੇਣੀਆਂ ਪੈਂਦੀਆਂ ਨੇ, ਜੜੀ ਬੂਟੀਆਂ ਦੇਣੀਆਂ ਪੈਂਦੀਆਂ ਨੇ।
ਜੀ।
ਉਹਦੇ ਨਾਲ ਇਹਦਾ ਜਿਹੜਾ ਵਾ, ਕਿਉਂਕਿ ਮੇਨ ਜਿਹੜਾ ਐਲਰਜੀ ਦਾ ਕਾਰਨ ਆ ਸਾਡੀ ਬੋਡੀ ਦੇ ਵਿੱਚ ਪਾਣੀ ਦੀ ਘਾਟ, ਦੂਸਰਾ ਸਾਡੇ ਬਲੱਡ ਜਿਹੜਾ ਵਾ ਖਰਾਬ ਹੋ ਚੁੱਕਿਆ ਹੁੰਦਾ ਵਾ, ਇਨਫੈਕਸ਼ਨ ਹੋ ਜਾਂਦੀ ਆ ਬਲੱਡ ਦੇ ਵਿੱਚ।
ਹੂੰ। ਹੂੰ। ਇਨਫੈਕਸ਼ਨ ਹੁੰਦੀ ਹੈ। ਜੀ।
ਸਾਡੀ ਬੋਡੀ ਤਾਂ ਹੀ ਕੰਮ ਕਰ, ਉਦੋਂ ਨੁਕਸਾਨ ਹੁੰਦਾ ਵਾ ਸਾਡੀ ਬੋਡੀ ਦਾ, ਸਕਿਨ ਦੀ ਪ੍ਰੋਬਲਮ ਤਾਂ ਹੀ ਆਉਂਦੀ ਹੈ, ਐਲਰਜੀ ਤਾਂ ਹੀ ਆਉਂਦੀ ਹੈ ਜਦੋਂ ਸਾਡੇ ਦੋ ਚੀਜ਼ਾਂ ਰਲ ਜਾਂਦੀਆਂ ਨੇ।
ਜੀ।
ਇੱਕ ਤਾਂ ਸਕਿਨ ਦਾ ਪਾਣੀ, ਸਾਡੇ ਅੰਦਰ ਦਾ ਪਾਣੀ ਘੱਟ ਜਾਂਦਾ ਵਾ।
ਹੂੰ।
ਦੂਸਰਾ ਕਿਉਂਕਿ ਸਾਡੀ ਬੋਡੀ ਨੇ ਪਾਣੀ ਤਾਂ ਲੈਣਾ ਹੁੰਦਾ ਵਾ ਕਿਤੋਂ, ਬਾਹਰ ਪਾਣੀ ਨਹੀਂ, ਇਸ ਪਾਣੀ ਲੋਕ ਘੱਟ ਪੀਂਦੇ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੋਏਗੀ।
ਜੀ। ਹੂੰ। ਜੀ।
ਫਿਰ ਖੂਨ ਨੂੰ ਪਿਉਰੀਫਾਈ ਵੀ ਨਹੀਂ ਹੋ ਰਿਹਾ, ਅੰਦਰ ਗੰਦਾ ਵਾ, ਦੋ ਚੀਜ਼ਾਂ ਹੋ ਗਈਆਂ, ਉਹਨੇ ਫਿਰ ਸਕਿਨ ਦੇ ਉੱਤੇ ਸਾਰਾ ਅਟੈਕ ਕਰਨਾ ਵਾ।
ਜੀ।
ਮੈਂ ਆਪਣੀ ਹੀ ਤਿਆਰ ਕੀਤੀ ਹੋਈ ਦਵਾਈ ਹੈ ਮੇਰੀ ਔਰ ਬਹੁਤ ਅੱਛੀ ਦਵਾਈ ਹੈ ਜਿਹੜੀ ਮੈਂ ਸਕਿਨ ਦੇ ਉੱਤੇ ਹੀ ਯੂਜ਼ ਕਰਦਾ ਵਾਂ। ਜੇ ਮੇਰੀ ਦਵਾਈ ਹੈ, ਜੇ ਮੈਂ ਜਿਹੜੀ ਸਕਿਨ ਵਾਸਤੇ ਮੈਂ ਯੂਜ਼ ਕਰਦਾ, ਇਹ ਮੈਂ ਸਪੈਸ਼ਲ ਕੈਪਸੂਲ ਬਣਾਏ ਹੋਏ ਨੇ ਔਰ ਗੌਰਮੈਂਟ ਕੋਲੋਂ ਮਨਜ਼ੂਰ ਸ਼ੁਦਾ ਨੇ ਇਹ।
ਜੀ। ਹੂੰ। ਅੱਛਾ।
ਹਾਂਜੀ, ਇਹਦਾ ਵਧੀਆ, ਇੰਨਾ ਵਧੀਆ ਰਿਜ਼ਲਟ ਆ। ਮੇਰੇ ਕੋਲ ਇਤਨੇ ਭੈੜੀ ਤੋਂ ਭੈੜੀ ਬਿਮਾਰੀ ਵਾਲੇ ਵੀ ਜਿਹੜੇ ਸਕਿਨ ਦੀ ਦਵਾਈ ਦੇ ਵਾਸਤੇ ਇਹਨੇ ਠੀਕ ਕੀਤੇ ਨੇ।
ਜੀ।
ਔਰ ਇਹਦੇ ਵਿੱਚ ਅਸੀਂ ਜੜੀ ਬੂਟੀਆਂ ਦਾ ਹੀ ਸਾਰਾ ਸੇਵਨ ਹੈ ਇਹਦੇ ਵਿੱਚ ਔਰ ਜਿਹਦਾ ਕੋਈ ਸਾਈਡ ਇਫੈਕਟ ਹੀ ਨਹੀਂ ਹੈਗਾ।
ਜੀ। ਤੇ ਇਹ ਕਿੰਨਾ ਟਾਈਮ ਖਾਣੇ ਪੈਂਦੇ ਨੇ?
ਇਹ ਬਿਮਾਰੀ ਦੇ ਹਿਸਾਬ ਦੇ ਨਾਲ ਹੈ ਜੀ। ਜਿਹਨੂੰ ਤੇ ਸਟਾਰਟਿੰਗ ਆ ਉਹ ਤਾਂ ਹਫ਼ਤੇ 10 ਦਿਨ 'ਚ ਠੀਕ ਹੋ ਜਾਂਦਾ, ਤੇ ਜਿਹਦੀ ਕੋਈ ਲੰਬੀ ਬਿਮਾਰੀ ਹੈ, 5, 7, 10 ਸਾਲ ਤੋਂ ਤੁਰੀ ਆ ਰਹੀ ਆ, ਉਹਨਾਂ ਨੂੰ 3-4 ਮਹੀਨੇ ਲੱਗ ਜਾਂਦੇ ਜੀ।
ਹੂੰ। 3-4 ਮਹੀਨੇ।
ਹਾਂਜੀ।
ਅੱਛਾ, ਕੋਈ ਐਸਾ ਵੀ ਰੋਗ ਹੈ ਤੁਹਾਡੇ ਕੋਲੇ ਕੋਈ ਪਹੁੰਚਿਆ ਹੈ ਇਦਾਂ ਦਾ ਪੇਸ਼ੈਂਟ ਜਿਹਨੂੰ ਠੀਕ ਹੋਣ ਨੂੰ ਕਾਫੀ ਸਾਲ ਲੱਗੇ ਹੋਣ, ਜਿਹਨੇ ਲੰਬੀ ਦਵਾਈ ਚਲਾਈ ਹੋਵੇ?
ਨਹੀਂ, ਮੇਰੇ ਕੋਲ ਕੋਈ ਸਾਲਾਂ ਵਾਲਾ ਕੋਈ ਨਹੀਂ ਆਇਆ। ਮੇਰੇ ਕੋਲ ਤਾਂ 2-3 ਮਹੀਨੇ, ਵੱਧ ਤੋਂ ਵੱਧ 3 ਮਹੀਨੇ 'ਚ ਬੰਦਾ ਬਿਲਕੁਲ ਠੀਕ ਹੋ ਕੇ ਗਿਆ ਜੀ।
ਹੂੰ।
1.5 ਮਹੀਨੇ 'ਚ, 3 ਮਹੀਨੇ 'ਚ, ਜਿਹਦੇ ਕਿ 7-7, 8-8 ਸਾਲ ਤੋਂ ਜ਼ਿਆਦਾ ਪਰੇਸ਼ਾਨ ਸੀ।
ਜੀ।
ਹਾਂ
ਅੱਛਾ, ਦਵਾਈ ਤੁਸੀਂ ਦਿਖਾਈ, ਤੁਸੀਂ ਕਿਹਾ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਆ।
ਜੀ, ਜੀ ਹਾਂ।
ਪੈਮਾਨੇ ਕੀ ਹੁੰਦੇ ਨੇ ਮਨਜ਼ੂਰ ਹੋਣ ਦੇ ਲਈ ਦਵਾਈ?
ਇਹ ਤਾਂ ਸਾਨੂੰ ਨਾ ਇਹਦੀ ਫਾਰਮੈਲਿਟੀਜ਼ ਪੂਰੀ ਕਰਨੀ ਪੈਂਦੀ ਹੈ। ਸਾਡੇ ਸੈਂਪਲ ਜਾਂਦੇ ਨੇ ਗੌਰਮੈਂਟ ਦੇ, ਪਹਿਲਾਂ ਲੈਬੋਰਟਰੀ 'ਚ ਟੈਸਟ ਹੁੰਦੇ ਨੇ, ਫਿਰ ਸਾਡਾ ਇਹ ਡਿਪਾਰਟਮੈਂਟ ਹੈ, ਆਯੂਸ਼ ਡਿਪਾਰਟਮੈਂਟ ਹੈ ਜਿਹੜਾ ਸੈਂਟਰ ਗੌਰਮੈਂਟ ਨੇ ਖੋਲ੍ਹਿਆ, ਉਹ ਫਿਰ ਸਾਨੂੰ ਮਾਨਤਾ ਪ੍ਰਾਪਤ ਕਰਦਾ ਵਾ ਵੀ ਵਾਕਈ ਇਹ ਚੀਜ਼ਾਂ ਤੁਹਾਡੇ ਲਾਇਬਿਲਿਟੀ ਹੈਗੀਆਂ ਕਿ ਨਹੀਂ ਹੈਗੀਆਂ, ਕਿਉਂਕਿ ਉਹਨਾਂ ਨੇ ਫਿਰ ਟੈਸਟਿੰਗ ਸਾਰੀ ਹੁੰਦੀ ਹੈ, ਤੇ ਟੈਸਟਿੰਗ ਦੇ ਬਿਨਾਂ ਨਹੀਂ ਕੋਈ ਚੀਜ਼ ਵੀ ਬਣਦੀ।
ਜੀ। ਹੂੰ।
ਤਾਂ ਜੜੀ ਬੂਟੀਆਂ ਦਾ ਸਾਨੂੰ ਟੈਸਟ ਕਰਕੇ ਫਿਰ ਉਹਨੂੰ ਲੈਬੋਰਟਰੀ ਜਾਂਦਾ, ਸਭ ਕੁਝ ਹੁੰਦਾ, ਉਸ ਤੋਂ ਬਾਅਦ ਹੀ ਮਨਜ਼ੂਰੀ ਮਿਲਦੀ ਹੈ।
ਜੀ। ਜੀ। ਅੱਛਾ ਵੈਦ ਸਾਹਿਬ, ਸਮਾਜ ਦੇ ਵਿੱਚ ਆਪਾਂ ਇੱਕ ਹੋਰ ਚੀਜ਼ ਅੱਜ ਕੱਲ੍ਹ ਦੇਖਦੇ ਹਾਂ ਕਿ ਮੈਂਟਲ ਪ੍ਰੋਬਲਮਸ ਬਹੁਤ ਨੇ, ਮੈਂਟਲ ਹੈਲਥ ਨੂੰ ਲੈ ਕੇ ਕੈਂਪੇਨਸ ਬਹੁਤ ਕੀਤੀਆਂ ਜਾਂਦੀਆਂ ਨੇ, ਪਰ ਆਯੁਰਵੇਦ ਮੈਂਟਲ ਹੈਲਥ ਨੂੰ ਕਿਸ ਤਰ੍ਹਾਂ ਸਮਝਦਾ?
ਬਹੁਤ ਹਾਂ, ਪਹਿਲੀ ਗੱਲ ਇਹ ਹੈ ਵੀ ਮੇਰੇ ਕੋਲ ਨਾ ਬੜੇ ਪੇਸ਼ੈਂਟ ਇਹੋ ਜਿਹੇ ਆਏ ਨੇ, ਬਹੁਤ ਜ਼ਿਆਦਾ। ਸ਼ਾਇਦ ਮੈਂ ਤੁਹਾਡੇ ਬੈਠੇ ਹੀ ਕੋਈ ਇੱਕ ਲੜਕੀ ਆ ਜਾਵੇ, ਉਹ ਮੈਂਟਲ ਕਿਸ ਤਰ੍ਹਾਂ ਹੋਈ, ਹੁਣ ਉਹਦੀ ਤੁਹਾਨੂੰ ਹਿਸਟਰੀ ਥੋੜ੍ਹੀ ਦੱਸ ਹੀ ਦਿੰਦਾ ਵਾਂ। ਪਾਰਸ ਹਸਪੀਟਲ ਦੇ ਵਿੱਚ ਟੈਕਨੀਸ਼ੀਅਨ ਸੀ ਲੜਕੀ, ਲੈਬੋਰਟਰੀ ਇੰਚਾਰਜ ਸੀ।
ਜੀ।
ਉੱਥੇ ਉਹ ਕੋਈ ਲੱਗੇ ਦੇ ਸੀ, ਉਹ ਕਿਸੇ ਦਾ ਬਰਥਡੇ ਸੀ, ਉਹਨਾਂ ਨੇ ਭੰਗ ਦੇ ਪਕੌੜੇ ਖਿਲਾਤੇ ਉਹਨੂੰ, ਉਹਦੇ ਦਿਮਾਗ ਨੂੰ ਚੜ੍ਹ ਗਿਆ, ਉਹ ਮੈਂਟਲ ਵਾਲੀ ਹਰਕਤ ਕਰਨ ਲੱਗ ਗਈ।
ਹੂੰ। ਜੀ।
2 ਮਹੀਨੇ ਉਹਨਾਂ ਨੇ ਡਾਕਟਰਾਂ ਨੇ, ਪਾਰਸ ਹਸਪੀਟਲ ਵਾਲਿਆਂ ਨੇ ਉਹਨਾਂ ਨੂੰ ਦਵਾਈ ਖਵਾਤੀ ਮੈਂਟਲ ਵਾਲੀ, ਸੁੱਤੇ ਰਹੋ।
ਹੂੰ।
ਕੁੜੀ ਜਦੋਂ ਉੱਠੇ, ਜਦੋਂ ਆਵੇ, ਉਹ ਚੀਕਾਂ ਮਾਰੇ ਤੇ ਰੋਵੇ।
ਜੀ।
ਰਾਤ ਦੇ 8:30 ਵਜੇ ਮੈਨੂੰ ਉਹਨਾਂ ਦੇ ਪੜੋਸੀ ਦਾ ਫੋਨ ਆਇਆ ਵੀ ਕਹਿੰਦੇ ਜੀ ਇੱਦਾਂ ਤੁਹਾਡੇ ਕੋਲ ਲੈ ਕੇ ਆਉਣਾ ਪੇਸ਼ੈਂਟ।
ਹੂੰ।
ਮੈਂ ਆ ਜਾਓ ਜੀ।
ਹੂੰ।
ਉਹ ਪੇਸ਼ੈਂਟ ਲੈ ਕੇ ਆਏ ਰਾਤੀ 8:30 ਵਜੇ। ਮੈਂ ਉਹਦੀ ਕਾਉਂਸਲਿੰਗ ਕੀਤੀ ਲੜਕੀ ਦੀ ਔਰ ਦੇਖਿਆ, ਮੈਂ ਕਿਹਾ ਇਹਨੂੰ ਕੋਈ ਬਿਮਾਰੀ ਨਹੀਂ ਹੈਗੀ।
ਜੀ। ਹੂੰ।
ਉਹਨਾਂ ਨੇ ਦਵਾਈਆਂ ਦਿਖਾਈਆਂ, ਜਿਹੜੀ ਮੈਂਟਲਾਂ ਨੂੰ ਖਵਾਉਂਦੇ ਉਹ ਦਵਾਈਆਂ ਖਵਾਉਣ ਵਾਲੀਆਂ ਸੀ। ਯਾਨੀ ਕੋਈ ਮੈਂਟਲ ਨਹੀਂ ਸੀ, ਲੇਕਿਨ ਉਹਨੂੰ ਬਣਾਇਆ ਗਿਆ, ਮੈਂਟਲ ਬਣਾ ਦਿੱਤਾ ਗਿਆ।
ਜੀ। ਹੂੰ। ਇੱਦਾਂ ਹੋ ਜਾਂਦਾ?
ਹੋ ਜਾਂਦਾ, ਹੋ ਜਾਂਦਾ।
ਠੀਕ ਹੈ।
ਇਹ ਐਲੋਪੈਥੀ ਤੇ ਬਹੁਤ ਕੁਛ ਹੋ ਜਾਂਦਾ।
ਹੂੰ। ਫਿਰ ਇਲਾਜ ਕਿੱਦਾਂ ਕੀਤਾ?
ਕਿਸੇ ਦੀ ਇਲਾਜ ਉਹਦਾ ਸਿਰਫ ਸਾਡੇ ਕੋਲ ਕਾਉਂਸਲਿੰਗ, ਕਾਉਂਸਲਿੰਗ ਨਾਲ ਉਹਦਾ ਇਲਾਜ ਕੀਤਾ।
ਠੀਕ ਹੈ। ਠੀਕ ਹੈ।
ਬਸ ਉਹਦੀ ਕਾਉਂਸਲਿੰਗ ਹੀ ਕਰਦੇ ਰਹੇ 2 ਘੰਟੇ, 1.5 ਘੰਟਾ ਰੋਜ਼ ਲਗਾਉਣਾ, ਔਰ 5 ਦਿਨ 'ਚ ਲੜਕੀ ਬਿਲਕੁਲ ਠੀਕ ਹੋ ਗਈ, ਕੋਈ ਬਿਮਾਰੀ ਹੈ ਹੀ ਨਹੀਂ।
ਹੂੰ। ਹੂੰ।
ਜਦੋਂ ਬਿਮਾਰੀ ਨਹੀਂ, ਉਹਨੂੰ ਬਿਮਾਰ ਬਣਾਇਆ ਗਿਆ ਸੀ। ਕਈ ਐਸੇ ਵੀ ਪੇਸ਼ੈਂਟ ਆਉਂਦੇ ਨੇ। ਹੁਣ ਮੇਰੇ ਕੋਲ ਕਰਨਾਲ ਤੋਂ ਪੇਸ਼ੈਂਟ ਆਉਂਦੇ ਨੇ,
ਜੀ। ਠੀਕ ਹੈ।
ਉਹ ਮੁਰਸ਼ਿਦ ਹੋ ਜਾਂਦਾ, ਡਿੱਗ ਜਾਂਦਾ ਸੀ ਤੇ ਚੀਕ ਮਾਰਦਾ ਸੀ, ਪੂਰਾ ਮੁਹੱਲਾ ਉੱਠ ਜਾਂਦਾ ਸੀ ਉਹਦੇ ਨਾਲ।
ਜੀ। ਹੂੰ।
ਹਾਂਜੀ, ਮੈਂ ਤੁਹਾਨੂੰ ਉਹਦੀ ਮੇਰੇ ਕੋਲ ਵੀਡੀਓ ਬਣੀਆਂ ਪਈਆਂ, ਤੁਹਾਨੂੰ ਵਿਖਾ ਸਕਦਾ ਦੋਨਾਂ ਦੀਆਂ ਹੀ।
ਜੀ।
ਤੇ ਉਹ ਬੜੀਆਂ ਚੀਕ ਮਾਰਦਾ ਡਿੱਗ ਜਾਂਦਾ ਸੀ ਔਰ ਉਹਨਾਂ ਨੇ ਇਲਾਜ ਬੜੀ ਜਗ੍ਹਾ, ਗੰਗਾ ਰਾਮ ਹਸਪੀਟਲ ਦਿੱਲੀ, ਇੱਥੇ ਚੰਡੀਗੜ੍ਹ ਦਾ ਇਲਾਜ 3 ਸਾਲ ਤੋਂ ਚੱਲ ਰਿਹਾ ਸੀ ਉਹਨਾਂ ਦਾ, PGI ਦਾ, ਬੜੀ ਬੜੀ ਜਗ੍ਹਾ ਇਲਾਜ ਕਰਾ ਕੇ ਆ ਗਏ ਨੇ।
ਜੀ।
ਤੇ ਬੜੀ ਅੱਛੀ ਫੈਮਿਲੀ ਸੀ, ਰਿਚ ਫੈਮਿਲੀ ਆ, ਰਾਈਸ ਮਿਲ ਉਹਨਾਂ ਦੀ ਆ, ਆਪਣਾ ਫਲੋਰ ਮਿਲ ਆ, ਬੜੀ ਅੱਛੀ ਫੈਮਿਲੀ ਆ।
ਹੂੰ।
ਤੇ ਲੇਕਿਨ ਦੋ ਹੀ ਬੱਚੇ ਸੀ, ਪਿਤਾ ਜੀ ਕਹਿੰਦੇ ਜੀ ਇਹਦਾ ਇਲਾਜ ਕਰੋ ਜੀ।
ਇਹੋ ਜਿਹਾ ਕੀ ਹੁੰਦਾ ਸੀ ਵੀ ਚੀਕ ਮਾਰ ਕੇ ਡਿੱਗ ਜਾਂਦੇ ਸੀ?
ਹਾਂ, ਉਹਦੀ ਐਕਚੁਅਲੀ ਨਾ ਨਸਾਂ ਦੀ ਬਲੋਕੇਜ ਸੀ ਜੋ ਕਿ ਕਿਤੇ ਵੀ ਨਹੀਂ ਆ ਰਹੀ।
ਹੂੰ।
ਹੁਣ ਸਾਡੇ ਕੋਲ ਇੱਕ ਥਿਊਰੀ ਹੈ, ਅਸੀਂ ਇਹ ਤਿੰਨ ਉਂਗਲਾਂ ਨੇ ਸਾਡੇ ਕੋਲ ਪਰਮਾਤਮਾ ਦਿੱਤੀਆਂ, ਅਸੀਂ ਵਾਤ ਪਿੱਤ ਕਫ ਇਹਦੇ ਨਾਲ ਦੇਖਦੇ ਹਾਂ ਸਾਰਾ ਕੁਛ।
ਜੀ।
ਫਿਰ ਇਹ ਸਾਡੇ ਕੋਲ ਇਹੀ ਐਕਸਰੇ ਮਸ਼ੀਨ ਆ, ਇਹੀ CT scan ਆ, ਇਹੀ ਸਾਡੇ ਕੋਲ MRI ਆ।
ਦਰਸ਼ਕਾਂ ਨੂੰ ਦਿਖਾ ਦੋਗੇ ਇੱਕ ਵਾਰੀ?
ਹਾਂ ਜੀ, ਦਿਖਾ ਸਕਦੇ ਹਾਂ ਜੀ ਕਿ ਸਾਡੇ ਕੋਲ ਤਿੰਨ ਹੀ ਉਂਗਲਾਂ ਨੇ ਜੀ, ਇਹਦੇ ਵਿੱਚ ਸਾਡੀ MRI, CT scan, X-ray machine ਆ।
ਬਿਲਕੁਲ, ਸਮਝਾ ਦਿਓ ਜ਼ਰਾ। ਹੂੰ।
ਇਹ ਮਸ਼ੀਨਾਂ ਵੀ ਇੱਥੋਂ ਹੀ ਬਣੀਆਂ ਨੇ, ਇਹਨਾਂ ਤੋਂ ਹੀ।
ਜੀ।
ਇਹ ਸਾਡਾ ਪਿੱਤ ਆ, ਇਹ ਸਾਡਾ ਕਫ ਆ, ਇਹ ਸਾਡਾ ਵਾਤ ਆ।
ਹੂੰ।
ਇਹਦੇ ਵਿੱਚ ਹੀ ਅਸੀਂ ਇੱਥੋਂ ਹੀ ਸਾਰੀ ਬੋਡੀ ਨੂੰ ਚੈੱਕ ਕਰਦੇ ਹਾਂ।
ਹੂੰ।
ਬੋਡੀ ਨੂੰ ਚੈੱਕ ਕਰਕੇ ਅਸੀਂ ਵਾਤ ਪਿੱਤ ਕਫ 'ਤੇ ਸਾਡਾ ayurvedic ਚੱਲਦਾ ਸਾਰਾ।
ਜੀ।
ਔਰ ਅਸੀਂ ayurvedic ਜਿਹੜਾ ਵਾ ਇਹ ਵਾਤ ਪਿੱਤ ਕਫ ਨਾਲ ਹੀ ਸਾਰਾ ਅਸੀਂ ਉਹਨੂੰ ਦੇਖ ਕੇ ਹੀ ਸਾਰਾ ਠੀਕ ਕਰਦੇ ਹਾਂ ਵੀ ਇਹਦਾ ਵਾਤ ਵਧਿਆ ਵਾ, ਕਫ ਆ, ਕਿਸ ਕਿਸ ਚੀਜ਼ ਦਾ ਵਿਗਾੜ ਆ, ਉਹਦਾ ਇਲਾਜ ਕਰੀਦਾ, ਨਾ ਕਿ ਦਵਾਈਆਂ ਦੇ ਜ਼ੋਰ ਦੇ ਦਵਾਈਆਂ ਦਿਓ ਜੀ, ਦਵਾਈਆਂ ਦਿਓ, ਉਹ ਕੰਮ ਨਹੀਂ ਸਾਡਾ।
ਜੀ। ਜੀ। ਹੂੰ ਹੂੰ।
ਹਾਂ,
ਅੱਛਾ ਵੈਦ ਸਾਹਿਬ, ਜਿਵੇਂ ਆਪਾਂ ਕਿਸੇ ਵੀ ਹਸਪੀਟਲ ਚਲੇ ਜਾਈਏ, ਜੇ ਆਪਾਂ ਨੂੰ ਕੋਈ ਪ੍ਰੋਬਲਮ ਆ ਤਾਂ ਉਹ ਟੈਸਟ ਦੱਸ ਦਿੰਦੇ ਨੇ ਕਈ ਤਰ੍ਹਾਂ ਦੇ।
ਬਹੁਤ ਜ਼ਿਆਦਾ।
ਤੁਸੀਂ ਵੀ ਟੈਸਟਾਂ ਦੇ ਆਧਾਰ ਤੇ ਕਰਦੇ ਹੋ?
ਨਹੀਂ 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 ਜੀ, ਮੈਂ ਕੋਈ ਕਿਸੇ ਨੂੰ ਅੱਜ ਤੱਕ ਨਾ ਤਾਂ ਟੈਸਟ ਦੱਸਿਆ, ਨਾ ਮੈਂ ਕਿਸੇ ਦਾ ਐਕਸਰੇ ਕਰਾਇਆ, ਨਾ ਮੈਂ ਕੋਈ MRI ਕਰਾਈ ਹੈ। ਔਰ ਮੇਰੇ 68 ਈਅਰ ਕੀ ਏਜ ਹੋ ਗਈ ਤਕਰੀਬਨ ਤਕਰੀਬਨ, ਸਾਨੂੰ 237 37 ਸਾਲ ਹੋ ਗਏ ਨੇ ਇਹੀ ਕੰਮ ਕਰਦੇ ਨੂੰ, ਇਸੇ ਲਾਈਨ 'ਚ।
ਜੀ। ਹੂੰ।
ਲੇਕਿਨ ਅੱਜ ਤੱਕ ਕਿਸੇ ਨੇ ਨਾ ਤਾਂ ਟੈਸਟ ਕਰਵਾਏ ਆ, ਨਾ ਮੈਂ ਕਿਸੇ ਦਾ ਐਕਸਰੇ ਕਰਾਇਆ।
ਹੂੰ।
ਸਿਰਫ ਅਸੀਂ ਉੱਥੇ ਹੀ ਦੇਖ ਕੇ ਦੱਸ ਦਿੰਦੇ ਹਾਂ ਵੀ ਤੁਹਾਨੂੰ ਇੱਥੇ ਪ੍ਰੋਬਲਮ ਹੈਗੀ ਆ।
ਤੁਸੀਂ ਨਾੜਾਂ ਵੇਖ ਕੇ ਚੈੱਕ ਕਰਦੇ ਹੋ?
ਨਾੜਾਂ ਵੇਖ ਕੇ ਦੱਸ ਦਿੰਦੇ ਹਾਂ, ਉਹਦੀ ਬੋਡੀ ਵੇਖ ਕੇ ਪੂਰੀ ਬੋਡੀ ਦਾ ਚੈੱਕਅਪ ਕਰਦੇ ਹਾਂ ਔਰ ਪੂਰੀ ਬੋਡੀ ਦਾ ਦੱਸਦੇ ਤੁਹਾਨੂੰ ਇੱਥੇ ਇੱਥੇ ਪ੍ਰੋਬਲਮ ਹੈਗੀ ਹੈ।
ਜੀ। ਹੂੰ।
ਔਰ ਇਹ ਵਿੱਦਿਆ ਹੀ ਨਹੀਂ ਹੈਗੀ ਕਿਤੇ। ਇਹ ਵਿੱਦਿਆ ਸਿਖਾਉਣ ਵਾਸਤੇ ਤਾਂ ਉਪਰਾਲਾ ਕੀਤਾ ਸੀ ਵੀ ਇਹ ਲੋਕੀ ਸਿੱਖਣ ਇਹਨੂੰ।
ਹੂੰ। ਜੀ।
ਇਸ ਉਪਰਾਲੇ ਨੂੰ ਲੈ ਕੇ ਮੈਂ ਅੱਗੇ ਚੱਲਿਆ ਸੀ, ਲੇਕਿਨ ਮੇਰੇ ਕੋਲ ਸਟੂਡੈਂਟ ਹੀ ਨਹੀਂ ਆਏ।
ਹੂੰ। ਕੀ ਗੱਲ, ਸਮਾਜ ਇੰਟਰਸਟ ਨਹੀਂ ਲੈਂਦਾ?
ਸਮਾਜ ਇੰਟਰਸਟਡ ਨਹੀਂ, ਲੋਕ ਦੌੜਦੇ ਨੇ ਵੀ ਮੈਂ MBBS ਕਰ ਲਵਾਂ, ਮੈਂ MD ਬਣ ਜਾਵਾਂ, ਲੇਕਿਨ ਵੈਲਿਊ ਉਹਦੀ ਵੀ ਹੁਣ ਉਨੀ ਕੁ ਹੋ ਗਈ ਹੈ ਜਿੰਨੀ ਕਿ ayurvedic ਦੀ। ayurvedic ਦੀ ਵੈਲਿਊ ਜ਼ਿਆਦਾ ਹੋ ਗਈ ਜੀ ਹੁਣ।
ਹੂੰ।
ਪੁੱਛ ਗਿੱਛ ਹੋ ਗਈ ਹੈ ਕਰੋਨਾ ਤੋਂ ਬਾਅਦ, ਬਹੁਤ ਪੁੱਛ ਹੋਈ ਹੈ, ਕਿਉਂਕਿ ਕਰੋਨਾ ਨੇ ਲੋਕਾਂ ਨੂੰ ਸਿਖਾ ਦਿੱਤਾ ਹੈ ਵੀ ayurvedic ਦੇ ਵਿੱਚ ਜਾਨ ਹੈ।
ਜੀ। ਹੂੰ।
ਜਿਹਨੇ ਘਰੋਂ ਕੁਝ ਕਰ ਲਿਆ ਉਹਨੂੰ ਕੁਝ ਹੋਇਆ ਹੀ ਨਹੀਂ, ਤੇ ਜਿਹੜਾ ਹਸਪੀਟਲ ਜਾ ਉਹ ਮੁੜਿਆ ਹੀ ਨਹੀਂ, ਆਇਆ ਹੀ ਨਹੀਂ ਵਾਪਸ।
ਹੂੰ। ਜੀ।
ਸੌ ਚੋਂ ਕਿਸੇ ਦੀ ਚੰਗੀ ਕਿਸਮਤ ਹੋਏਗੀ ਤੇ ਇੱਕ ਦੋ ਆ ਗਏ ਹੋਣਗੇ ਤੇ ਆ ਗਏ ਹੋਣਗੇ, ਤੇ ਘੱਟ ਹੀ ਆਏ।
ਜੀ।
ਤੁਸੀਂ ਵੀ ਜਾਣਦੇ ਇਹਦੇ ਬਾਰੇ 'ਚ।
ਹੂੰ। ਅੱਛਾ, ਜਿਵੇਂ ਤੁਸੀਂ ਕਿਹਾ ਕਿ ਮੈਂ ਸਿਖਾਉਣ ਦੀ ਕੋਸ਼ਿਸ਼ ਕੀਤੀ, ਕੰਟੀਨਿਊ ਕਿਉਂ ਨਹੀਂ ਕਰ ਪਾਏ?
ਹਾਂਜੀ ਹਾਂਜੀ। ਕਾਊਂਟਰ ਮੇਰੇ ਕੋਲ ਬੱਚੇ ਘੱਟ ਆਏ ਜੀ, ਮੇਰੇ ਕੋਲ ਸਿਰਫ ਬੱਚੇ 6 ਆਏ।
ਹੂੰ।
6 ਬੱਚਿਆਂ ਨਾਲ ਨਹੀਂ ਖਰਚਾ ਨਿਕਲ ਪਾਇਆ।
ਪਰ ਉਹਨਾਂ ਨੇ ਇੰਟਰਸਟ ਦਿਖਾਇਆ ਆਪਣਾ?
ਨਹੀਂ, ਉਹਨਾਂ ਨੇ ਇੰਟਰਸਟ ਦਿਖਾਇਆ ਜੀ। ਮੇਰੇ ਕੋਲ ਮੈਂ ਬੁੱਕਸ ਵੀ ਮੇਰੇ ਕੋਲ ਹੈਗੀ ਆ, ਜਿਹਦੇ ਤੋਂ ਉਹਨਾਂ ਦੀ ਮੈਂ ਫੋਟੋ ਵੀ ਲਗਾਈ ਆ ਔਰ ਉਹਨਾਂ ਨੂੰ ਸਿਖਾਇਆ ਵੀ ਆ, ਔਰ ਉਹ ਕੰਮ ਵੀ ਅੱਛਾ ਕਰ ਰਹੇ ਨੇ, ਅੱਛਾ ਕੰਮ ਕਰ ਰਹੇ ਨੇ।
ਜੀ। ਹੂੰ।
ਇੱਕ ਲੜਕੀ ਸੁਲਤਾਨਪੁਰ ਲੋਧੀ ਉਹਨੇ ਖੋਲ੍ਹਿਆ ਵਾ, ਉਹਨੂੰ ਅੱਛਾ ਕਰ ਰਹੀ ਹੈ। ਇੱਕ ਲੜਕੇ ਨੂੰ ਇੱਥੇ ਖਿਲਾਇਆ ਵਾ, ਜ਼ੀਰਕਪੁਰ ਹੀ ਖਿਲਾਇਆ ਵਾ, ਪਟਿਆਲਾ ਚੌਂਕ 'ਚ, ਉਹ ਵੀ ਅੱਛਾ ਕੰਮ ਕਰ ਰਿਹਾ ਵਾ।
ਜੀ।
ਇੱਕ ਲੜਕਾ ਇੱਥੇ ਖਰੜ ਕਰ ਰਹੀ ਹੈ ਲੜਕੀ, ਉਹਨੇ BMS ਕਰਕੇ ਡਿਗਰੀ ਸੀ ਉਹਦੇ ਕੋਲ, 6 ਸਾਲ ਹਸਪੀਟਲ ਸਰਵਿਸ ਕੀਤੀ ਹੈ, ਉਹ ਵੀ ਖਰੜ ਕਰ ਰਹੀ ਹੈ।
ਜੀ।
ਇੱਕ ਅੰਮ੍ਰਿਤਸਰ ਲੜਕਾ ਕਰ ਰਿਹਾ ਮੇਰੇ ਕੋਲ ਕੰਮ ਸਿੱਖ ਕੇ ਇੱਥੋਂ।
ਹੂੰ।
ਕਾਫੀ ਲੜਕੇ ਜਿਹੜੇ ਮੇਰੇ ਕੋਲ ਸਿੱਖ ਕੇ ਗਏ ਨੇ ਜਾਂ ਲੜਕੀਆਂ ਸਿੱਖੀਆਂ, ਸਾਰੇ ਕੰਮ।
ਅੱਛਾ, ਪੇਸ਼ੈਂਟ ਫਿਰ ਲੋਕਲ ਲੈਵਲ ਤੇ ਹੀ ਆਉਂਦੇ ਨੇ ਕਿ ਬਾਹਰੋਂ ਵੀ ਆਉਂਦੇ ਨੇ, ਬਾਹਰਲੇ ਸੂਬੇ ਤੋਂ?
ਨਹੀਂ, ਮੇਰੇ ਕੋਲ ਮੋਸਟ ਪੇਸ਼ੈਂਟ ਬਾਹਰ ਤੋਂ ਹੀ ਆਉਂਦੇ ਜ਼ਿਆਦਾ ਜੀ।
ਠੀਕ ਹੈ।
ਹਾਂਜੀ, ਮੇਰੇ ਕੋਲ ਪੇਸ਼ੈਂਟ ਜ਼ਿਆਦਾ ਬਾਹਰ ਤੋਂ ਆਉਂਦੇ ਨੇ।
ਠੀਕ ਹੈ।
ਕੋਈ ਹੁਣ ਸਵੇਰ ਦੇ ਕੋਈ ਅੰਬਾਲੇ ਤੋਂ ਆ ਰਿਹਾ ਵਾ ਅਤੇ ਇੱਕ ਜਗਾਧਰੀ ਤੋਂ ਆਏ ਨੇ।
ਹੂੰ। ਜੀ।
ਹਾਂ, ਅਤੇ ਇੱਦਾਂ ਬਾਹਰੋਂ ਪੇਸ਼ੈਂਟ ਜ਼ਿਆਦਾ ਮੇਰੇ ਕੋਲ ਆਉਂਦੇ ਨੇ।
ਜੀ। ਅੱਛਾ, ਇੱਕ ਆਪਾਂ ਨਸ਼ੇ ਦੀ ਅਗਰ ਗੱਲ ਕਰ ਲਈਏ, ਇਹ ਵੀ ਗੱਲ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ ਜੀ,
ਨਸ਼ਾ ਛੁਡਾਉਣ ਦਾ ਆਯੁਰਵੇਦ ਦੇ ਵਿੱਚ ਕੋਈ ਤਰੀਕਾ ਹੈ?
ਬਹੁਤ ਹੀ ਵਧੀਆ ਇਲਾਜ ਹੈ, ਬਹੁਤ ਹੀ ਵਧੀਆ। ਮੈਂ ਇੱਕ ਤੁਹਾਨੂੰ ਇਹਦੇ ਬਾਰੇ 'ਚ ਮਿਸਾਲ ਵੀ ਦੇ ਸਕਦਾ ਵਾਂ ਔਰ ਬੰਦਾ ਵੀ ਬੁਲਾ ਸਕਦਾ, ਹੁਣੇ ਬੁਲਾ ਦਾਂਗਾ ਤੁਹਾਨੂੰ, ਜਿਹੜਾ ਕਿ 17 ਸਾਲ ਤੋਂ ਨਸ਼ਾ ਕਰ ਰਿਹਾ ਸੀ, ਚਿੱਟਾ, ਅਫੀਮ, ਗਾਂਜਾ, ਚਰਸ, ਸ਼ਰਾਬ, ਗੋਲੀਆਂ, ਟੀਕੇ, ਸਾਰਾ ਕੁਝ ਲੱਗਿਆ ਸੀ।
ਜੀ। ਹੂੰ ਹੂੰ। ਅੱਛਾ, ਤੁਸੀਂ ਬਹੁਤ ਸਿਰੇ ਦੇ ਨਸ਼ਿਆਂ ਦੇ ਨਾਂ ਲਏ ਨੇ ਜਿਹੜੇ ਛੁੱਟਦੇ ਨਹੀਂਗੇ, ਜਾਨ ਨਿਕਲ ਜਾਂਦੀ ਹੈ ਪਰ ਇਹ ਨਸ਼ੇ ਨਹੀਂ ਛੁੱਟਦੇ।
ਛੁੱਟਦੇ ਨਹੀਂ, ਪਰ ਮੈਂ ਪਰ ਕਿੰਨੇ ਚਿਰ 'ਚ ਛਡਵਾਏ ਨੇ? ਸਿਰਫ 15 ਦਿਨ ਦੇ ਵਿੱਚ, ਵਿਦਆਊਟ ਮੈਡੀਸਨ।
ਇਹ ਪੋਸੀਬਲ ਹੈ ਕਿ ਚਿੱਟਾ 15 ਦਿਨ ਚ ਛੱਡਿਆ ਜਾਵੇ?
ਬਿਲਕੁਲ ਬਿਲਕੁਲ, 15 ਦਿਨ ਦੇ ਵਿੱਚ ਛਡਵਾਏ ਨੇ, ਇੱਕ ਨਹੀਂ ਕਈ ਪੇਸ਼ੈਂਟਾਂ ਨੂੰ ਮੈਂ, ਔਰ ਕੋਈ ਵੀ ਦਵਾਈ ਉਸ 'ਤੇ ਇਸਤੇਮਾਲ ਨਹੀਂ ਕੀਤੀ। ਅੱਜ ਇਹ ਪਹਿਲਾ ਪਹਿਲਾ ਰਿਕਾਰਡ ਹੈ ਸਾਡੀ ਥੈਰੇਪਿਸਟ।
ਐਸਾ ਕੀ ਤਰੀਕਾ ਵਰਤਿਆ ਤੁਸੀਂ? ਥੈਰੇਪੀਸ।
ਅਸੀਂ ਥੈਰੇਪਿਸਟ ਦੇ ਨਾਲੋਂ ਠੀਕ ਕਰਦੇ ਹਾਂ। ਇੱਥੇ ਹੀ ਪੇਸ਼ੈਂਟ ਹੈਗਾ, ਰੋਹਿਤ ਕੁਮਾਰ ਨਾਂ ਹੈ ਮੁੰਡੇ ਦਾ, ਉਹਦੀ ਵਾਈਫ ਦਾ ਨਾਂ ਸੋਨੀਆ। ਮੇਰੇ ਕੋਲ ਨੱਕ ਦਾ ਇਲਾਜ ਕਰਾਉਣ ਵਾਸਤੇ, ਉਹਦੇ ਮਾਸ ਵਧਿਆ ਸੀ, ਡਾਕਟਰ ਨੇ ਆਪਰੇਸ਼ਨ ਦੱਸਿਆ ਸੀ, ਮੈਂ ਤਾਂ ਇੱਦਾਂ ਹੀ ਇਲਾਜ ਕਰਤਾ ਔਰ ਉਹ 15 ਦਿਨਾਂ 'ਚ ਉਹਦਾ ਨੱਕ ਦੀ ਜਿਹੜਾ ਮਾਸ ਸੁੰਗੜ ਗਿਆ, ਬਿਲਕੁਲ ਠੀਕ ਹੋ ਗਈ।
ਅੱਛਾ ਜੀ। ਹੂੰ।
ਮੁੜ ਕੇ ਉਹ ਆਣ ਕੇ ਇੱਥੇ ਕਹਿਣ ਲੱਗੇ ਵੀ ਡਾਕਟਰ ਸਾਹਿਬ, ਇੱਕ ਮੇਰੇ ਨਾਲ ਤੁਹਾਡੇ ਨਾਲ ਗੱਲ ਕਰਨੀ।
ਜੀ।
ਮੈਂ ਦੱਸੋ।
ਹੂੰ।
ਕਹਿੰਦੇ ਮੇਰੇ ਘਰ ਵਾਲਾ ਘਰ ਪਿਆ ਰਹਿੰਦਾ, ਉਹਦਾ ਨਸ਼ਾ ਬਹੁਤ ਕਰਦਾ,
ਠੀਕ ਹੈ।
ਉਹਨੂੰ ਤਾਂ ਹੋਸ਼ ਹੀ ਨਹੀਂ ਹੁੰਦੀ, ਅਤੇ ਜੋ ਘਰ ਦਾ ਸਮਾਨ ਹੈ ਉਹ ਵੇਚ ਆਇਆ ਵਾ, ਉਹਨੇ ਸਿਲੰਡਰ ਤੱਕ ਵੇਚਤਾ ਘਰ ਦਾ।
ਹੂੰ। ਹੂੰ।
ਮੈਨੂੰ ਥੋੜ੍ਹਾ ਬੜਾ ਤਰਸ ਜਿਹਾ ਆਇਆ। ਮੈਂ ਕਿਹਾ ਮੇਰਾ ਤੁਹਾਨੂੰ ਨਾਲ ਲੈ ਕੇ ਆ। ਉਹ ਉਹਨੂੰ ਕਹਿੰਦੀ ਹੁਣੇ ਲੈ ਆਵਾਂ? ਮੈਂ ਕਿਹਾ ਲੈ ਆਓ। ਉਹ ਘਰ ਗਏ, ਉਹ ਦੋ ਬੰਦੇ ਉਹਨੂੰ ਪਕੜੇ ਉੱਥੋਂ, ਉਹਨਾਂ ਨੂੰ ਮੋਟਰਸਾਈਕਲ 'ਤੇ ਬਿਠਾ ਕੇ ਇੱਥੇ ਲੈ ਆਏ ਅਤੇ ਉੱਥੇ ਲੇਟ ਗਿਆ, ਮੇਰੇ ਆਉਂਦੇ ਹੀ ਲੰਮੇ ਪੈ ਗਿਆ ਜੀ, ਕਿਉਂਕਿ ਉਹ ਨਸ਼ੋੜੀ ਨੂੰ ਕਿਹਾ, ਉਹ ਲੇਟ ਗਿਆ ਇੱਥੇ।
ਹੂੰ। ਜੀ।
ਮੈਂ ਉਸੇ ਵੇਲੇ ਆਪਣੇ ਸਟਾਫ ਨੂੰ ਕਿਹਾ, ਮੈਂ ਕਿਹਾ ਇਹਨੂੰ ਲਟਾਓ।
ਹੂੰ।
ਮੈਂ ਉਹਦੀ ਥੈਰੇਪੀ ਸ਼ੁਰੂ ਕਰਤੀ।
ਜੀ।
ਕਹਿੰਦਾ ਮੈਨੂੰ ਦਿਓ ਕੁਛ। ਮੈਂ ਕਿਹਾ ਕੁਛ ਨਹੀਂ ਦੇਣਾ ਤੈਨੂੰ, ਚੱਲ ਥੈਰੇਪੀ 4-4 ਘੰਟੇ ਰੋਜ਼ ਲਾਈ ਜੀ ਉੱਥੇ ਮੈਂ।
ਠੀਕ ਹੈ। ਐਗਰੈਸਿਵ ਹੁੰਦਾ ਸੀ?
ਬਿਲਕੁਲ, ਉਹਨੂੰ ਤਾਂ ਦਿਲ ਘਟਦਾ ਸੀ। ਅਸੀਂ ਇੱਕ ਡਰੋਪ ਬਣਾਏ ਨੇ, ਜਿਹੜਾ ਕੁਛ ਵੀ ਨਹੀਂ, ਦਵਾਈ ਕੁਛ ਵੀ ਨਹੀਂ ਗੀ, ਡਰੋਪ ਇਸ ਤਰ੍ਹਾਂ ਬਣਾਏ ਹੋਏ, ਉਹ ਸਿਰਫ ਉਹ ਦੇ ਦੇ ਜਦ ਦਿਲ ਘਟਦਾ ਉਹਨੂੰ ਦੇਈਦੇ ਆ।
ਠੀਕ ਹੈ।
ਉਹ ਸਾਡੇ ayurvedic ਦੇ ਵਿੱਚ ਹੀ ਨੇ, ਅਤੇ ਉਹ ਅਸੀਂ ਉਹਨੂੰ ਡਰੋਪ ਲਾਉਂਦੇ ਸੀ ਅਤੇ ਨਾਲ ਉਹਦੀ ਥੈਰੇਪੀ ਕਰਦੇ ਸੀ।
ਠੀਕ ਹੈ। ਠੀਕ ਹੈ।
10-12 ਦਿਨਾਂ ਵਿੱਚ ਉਹਨੂੰ ਕੋਈ ਵੀ ਫੀਲ ਨਹੀਂ ਹੋਇਆ ਵੀ ਮੈਨੂੰ ਕੋਈ ਨਸ਼ਾ ਹੈਗਾ ਹੈ ਵੀ ਮੈਨੂੰ ਲੋੜ ਆ।
ਹੂੰ।
ਯਾਨੀ ਕਿ ਜਿਹੜਾ 17 ਸਾਲ ਤੋਂ ਨਸ਼ਾ ਹੀ ਕਰਦਾ ਬੰਦਾ, ਅਸੀਂ ਉਹਦੀ ਥੈਰੇਪੀ ਨਾਲ ਠੀਕ ਕੀਤਾ ਉਹਨੂੰ ਔਰ 15 ਦਿਨਾਂ ਵਿੱਚ 100% ਠੀਕ ਹੋ ਗਿਆ।
ਜੀ। ਠੀਕ ਹੈ।
ਹੁਣ ਉਹ ਆਟੋ ਵੀ ਚਲਾ ਰਿਹਾ ਔਰ ਆਪਣਾ ਰਾਤ ਨੂੰ ਰੋਟੀ ਕਮਾ ਕੇ ਘਰ ਵੀ ਖਾ ਰਿਹਾ।
ਜੀ।
ਔਰ ਮਿਸਾਲ ਵੀ ਹੈਗੀ ਮੇਰੇ ਕੋਲ ਉਹਦੀ ਮੈਂ ਬਣਾਈ ਵੀ, ਵੀਡੀਓ ਵੀ ਬਣਾਈ ਹੈ। ਉਹਨੂੰ ਬੁਲਾ ਵੀ ਸਕਦਾ, ਜਦੋਂ ਮਰਜ਼ੀ ਬੁਲਾ ਲਓ।
ਜੀ।
ਇਹੋ ਜਿਹੇ ਪੇਸ਼ੈਂਟ ਮੇਰੇ ਕੋਲ ਆਉਂਦੇ ਰਹੇ।
ਬਿਲਕੁਲ। ਤਾਂ ਡਾਕਟਰ ਸਾਹਿਬ, ਗੱਲਾਂ ਬਹੁਤ ਨੇ ਕਰਨ ਵਾਲੀਆਂ ਔਰ ਬਹੁਤ ਸਾਰੇ ਸਵਾਲ ਹਲੇ ਮੇਰੇ ਖਿਆਲ ਨਾਲ ਦਰਸ਼ਕ ਵੀ ਆਪਾਂ ਨੂੰ ਸਵਾਲ ਭੇਜਣਗੇ ਔਰ ਉਮੀਦ ਕਰਦੇ ਹਾਂ ਕਿ ਆਪਾਂ ਜਲਦੀ ਦੁਬਾਰਾ ਮਿਲਾਂਗੇ ਔਰ ਜਲਦੀ ਇਹਨਾਂ ਸਵਾਲਾਂ ਦੇ ਜਵਾਬਾਂ ਤੇ ਬਾਰੇ ਆਪਾਂ ਡਿਸਕਸ਼ਨ ਵੀ ਕਰਾਂਗੇ।
ਕੋਈ ਗੱਲ ਨਹੀਂ, ਮੋਸਟ welcome ਹੈ, ਜਦੋਂ ਮਰਜ਼ੀ ਆਓ ਜੀ। ਅਸੀਂ ਤਾਂ ਧੰਨਵਾਦ ਹੈ ਦੁਨੀਆ ਦਾ ਵੀ ਔਰ ਪਬਲਿਕ ਦਾ ਵੀ ਔਰ ਦਰਸ਼ਕਾਂ ਦਾ ਵੀ ਤੇ ਆਪਣੇ ਸਰੋਤਿਆਂ ਦਾ ਵੀ, ਵੀ ਜੋ ਕਿਸੇ ਨੂੰ ਚਾਹੀਦਾ ਹੋਵੇਗਾ ਉਹ ਮੇਰੇ ਕੋਲ ਜਦੋਂ ਮਰਜ਼ੀ ਮੇਰੇ ਨਾਲ 24 ਘੰਟੇ ਦੇ ਵਿੱਚ ਸਵਾਲ ਜਵਾਬ ਕਰ ਸਕਦੇ ਨੇ। ਜਿਸ ਚੀਜ਼ ਦੀ ਵੀ ਲੋੜ ਹੋਵੇ ਪੂਰੀ ਕਰਾਂਗਾ, ਕੋਸ਼ਿਸ਼ ਪੂਰੀ ਕਰਾਂਗਾ ਕਿ ਇਹਦਾ ਇਲਾਜ ਹੋਵੇ।
ਜੀ।
ਔਰ ਘਰ ਬੈਠੇ ਕਰਨਾ ਚਾਹਵੇ ਤਾਂ ਮੈਂ ਘਰ ਵੀ ਉਹਦੀ ਸਲਾਹ ਦੇ ਸਕਦਾ, ਮੈਨੂੰ ਕੋਈ ਇਹ ਨਹੀਂ ਹੈ ਕਿ ਮੈਂ ਉਹਨੂੰ ਘਰ ਵੀ ਕਹਿੰਦਾ ਤੁਸੀਂ ਇਹ ਨੁਸਖਾ ਵਰਤ ਲਓ, ਤੁਸੀਂ ਇਹਦੇ ਨਾਲ ਠੀਕ ਹੋ ਜਾਓਗੇ।
ਜੀ। ਜੀ। ਹੂੰ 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 ਜੀ, ਤਾਂ ਵੈਦ ਸਾਹਿਬ, ਜਲਦੀ ਮੁਲਾਕਾਤ ਹੋਵੇਗੀ। ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਣ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤਾਂ ਦੋਸਤੋ, ਜਲਦੀ ਮੁਲਾਕਾਤ ਹੋਵੇਗੀ ਵੈਦ ਕੁਲਦੀਪ ਜੀ ਦੇ ਨਾਲ। ਵਾਪਸ ਆਵਾਂਗੇ, ਹੋਰ ਬਹੁਤ ਸਾਰੇ ਮੁੱਦੇ, ਹੋਰ ਬਹੁਤ ਸਾਰੇ ਰੋਗ ਜੋ ਯੂਥ ਨੂੰ ਵੀ ਨੇ, ਬਜ਼ੁਰਗਾਂ ਨੂੰ ਵੀ ਨੇ, ਬੱਚਿਆਂ ਦੇ ਵਿੱਚ ਵੀ ਪਾਏ ਜਾਂਦੇ ਨੇ, ਉਹਨਾਂ ਸਾਰੇ ਰੋਗਾਂ ਬਾਰੇ ਔਰ ਆਯੁਰਵੇਦ ਇਸ ਦਾ ਕਿਸ ਤਰ੍ਹਾਂ ਜਵਾਬ ਦਿੰਦਾ ਏ ਸਾਡੇ ਸਵਾਲਾਂ ਦਾ, ਇਹਦੇ ਬਾਰੇ ਗੱਲਾਂ ਕਰਾਂਗੇ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian. ਸਤਿ ਸ਼੍ਰੀ ਅਕਾਲ।